ਕੰਮ ਤਾਂ ਪਹਿਲਾਂ ਮੈਂ ਟਰੱਕਾਂ ਤੇ ਗਿਆ ਸੀਗਾ।
ਟਰੱਕਾਂ ਦੀ ਕਿਵੇਂ, ਕਿੰਨਾ ਟਾਈਮ ਟਰੱਕਾਂ ਦੇ ਕੰਮ ਕੀਤਾ?
ਟਰੱਕਾਂ ਦੇ ਲਾ ਕੇ 10 ਸਾਲ।
ਠੀਕ ਹੈ, ਡਰਾਈਵਰੀ ਕੀਤੀ ਆ।
ਉਧਰੋਂ ਪੜਤਾ ਨਾ ਪਿਆ, ਮੈਂ ਕਿਹਾ ਇੱਧਰ ਨਹੀਂ ਪੈਂਦਾ। ਫਿਰ ਉਹ ਤੋਂ ਬਾਅਦ ਚ ਆ ਕੇ ਬੱਕਰੀਆਂ ਭੇਡਾਂ ਦਾ ਕੰਮ ਕਰਿਆ।
ਠੀਕ ਹੈ, ਡਰਾਈਵਰੀ ਕੀਤੀ ਆ।
ਹਾਂ,
ਹਰੇਕ ਤਰ੍ਹਾਂ ਦੀ ਬੱਕਰੀ ਹੈਗੀ, ਨਾਗਰੀ ਵੀ ਆ, ਡੱਬੀ ਵੀ ਆ, ਕਾਲੀ ਵੀ ਆ।
ਕਾਲੀ ਵੀ ਹੈ।
ਹਾਂ, ਹਰੇਕ ਰੰਗ ਰੱਖਦੇ ਨੇ।
ਇਹ ਵੀ ਨਹੀਂ ਵੀ ਇਕੱਲਾ ਚਾਰਦੇ ਨੇ, ਇਹ ਇਹਨਾਂ ਨੂੰ ਮੇਲਿਆਂ ਦਾ ਵੀ ਸ਼ੌਂਕ ਆ।
ਹਾਂ ਹਾਂ
ਗੱਲ ਕਰ ਹੁਣ ਵਿਚਾਰੇ ਨੂੰ ਇੰਨਾ ਮਤਲਬ ਇੰਨਾ ਪਤਾ ਨਹੀਂ ਸੀ, ਤੇ ਇਹਨਾਂ ਨੂੰ ਮੇਲਿਆਂ ਬਾਰੇ ਦੱਸਿਆ, ਬੱਕਰੀ ਵੀ ਇਹਦੇ ਨੰਬਰਾਂ 'ਚ ਆਈਆਂ ਨੇ।
ਹਾਂ,
ਆਪਣੇ ਮੁੱਲਾਪੁਰ ਮੇਲਾ ਹੋਇਆ ਸੀ, ਇੱਕ ਬੱਕਰੀ ਨੇ ਛੇਵਾਂ ਸੱਤਵਾਂ ਸਥਾਨ ਪ੍ਰਾਪਤ ਕਰਿਆ ਤੇ ਇੱਕ ਨੇ ਚੌਥਾ ਕਰਿਆ ਸੀਗਾ।
ਠੀਕ ਆ।
ਐਵੇਂ ਨਹੀਂ ਹੈਗਾ ਵੀ ਇਕੱਲਾ ਚਾਰਦੀ ਨੇਗੇ, ਸ਼ੌਂਕ ਸਾਰੇ ਰੱਖਦੇ ਨੇਗੇ।
ਹਾਂ,
ਜੇ ਬੰਦਾ ਨਾ ਦਵੇ ਕੰਮ ਨਹੀਂ ਦਬਦਾ ਇਹ।
ਕੰਮ ਨਹੀਂ ਦਾ ਹੈਗਾ, ਬੰਦਾ ਦਾ ਵੀ ਕੰਮ ਦਾ ਵਾਲਾ ਕੰਮ ਨਹੀਂ ਹੈਗਾ।
ਹਾਂ, ਬੰਦੇ ਹੀ ਬਸ਼ੱਕ ਦੀ ਦਬੀਏ। ਹਾਂ, ਇਹ ਨਹੀਂ ਦਬਦਾ, ਇਹ ਮਾਰ ਨਹੀਂ ਪਾਉਂਦਾ।
ਹਾਂ, ਖਵਾਉਣੇ ਕੀ ਆਪਾਂ ਐਕਸਟਰਾ ਇਸ ਤੋਂ ਇਲਾਵਾ ਚਰਾਈ ਤੋਂ ਬਿਨਾਂ?
ਹੁਣ ਬਾਹਰਲੇ ਚੜੇ ਤੀ ਹੈ, ਬਾਹਰਲੇ ਬਾਹਰ ਨਾ ਕਰੇ।
ਕੱਲਾ ਬਾਹਰਲਾ ਚਰਾ, ਘਰੇ ਕੁਝ ਨਹੀਂ ਪਾਉਂਦੇ।
ਮੈਂ ਪਾਇਆ ਨਹੀਂ, ਆਪਾਂ ਕੱਪ ਵੱਢੇ ਦਾ ਫਾਇਦਾ ਕੀ ਹੈ?
ਠੀਕ ਆ।
ਹਾਂ, ਜਿਹੜਾ ਤਾਂ ਕੋਈ ਖੇਚਣ ਵਾਲਾ ਬੰਦਾ ਹੈ ਉਹਦਾ ਫਾਰਮ ਕਰ ਲੂ ਘਰ ਪੂਰਾ, ਹਰੇਕ ਬੰਦੇ ਦੇ ਵਫਾਦਾਰ ਹੋਊਗਾ।
ਹਾਂ, ਠੀਕ ਹੈ, ਨਵੇਂ ਬੰਦੇ ਤੋਂ ਨਹੀਂ ਹੁੰਦਾ ਮੈਨੂੰ ਲੱਗਦਾ ਨਾ।
ਹਾਂ ਹਾਂ,
ਠੀਕ ਹੈ, ਕਿੰਨਾ ਟਾਈਮ ਹੋ ਗਿਆ ਬੱਕਰੀਆਂ 'ਚ ਬਈ?
ਬਚਪਨੇ ਤੋਂ ਹੀ ਜੀ।
ਬਚਪਨੇ ਤੋਂ?
ਹਾਂ ਜੀ।
ਕੋਈ ਦਿੱਕਤ ਤਾਂ ਨਹੀਂ ਆਉਂਦੀ ਹੈਗੀ?
ਨਾ ਜੀ।
ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਅਸਾਂ ਠੀਕ ਠਾਕ ਹਾਂ। ਦੋਸਤੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ। ਮੇਰੇ ਪਿੱਛੇ ਦੇਖ ਸਕਦੇ ਹੋ ਨਾ, ਇੱਕ ਆਜੜੀ ਵੀਰ ਸਵੇਰੇ ਸਵੇਰੇ ਨਿਕਲ ਚੁੱਕਿਆ ਹੈਗਾ ਬੱਕਰੀਆਂ ਨੂੰ ਚਾਰਨ ਵਾਸਤੇ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਵੇਰ ਦੇ 10 ਕੁ ਵਜੇ ਨੇ, ਆਪਾਂ ਚੱਲੇ ਸੀਗੇ ਤੇ ਰਾਸਤੇ 'ਚ ਬਾਈ ਜੀ ਮਿਲੇ ਨੇ। ਗੱਲਬਾਤ ਕਰਦੇ ਆ ਵੀ ਸਾਰਾ ਦਿਨ ਬਾਈ ਜੀ ਕਿਵੇਂ ਰਹਿੰਦਾ ਗਾ, ਕੀ ਗੱਲਬਾਤ ਹੁੰਦੀ ਹੈਗੀ, ਕਿਵੇਂ ਕੰਮ ਕਰਦੇ ਨੇ ਨਾ, ਤੇ ਬਾਈ ਦੀਆਂ ਬੱਕਰੀਆਂ ਵੀ ਦਿਖਾਵਾਂਗੇ। ਤੇ ਆਪਾਂ ਖੜਿਆ ਬਾਈ ਜੀ ਪਿੰਡ ਕਿਲਾ ਭਰੀਆਂ ਸੰਗਰੂਰ ਦੇ ਕੋਲੇ, ਸੰਗਰੂਰ ਤੇ ਲੌਂਗੋਵਾਲ ਦੇ ਮਾ ਵਿਚਾਲੇ ਖੜਿਆ ਬਾਈ ਜੀ, ਕਿਲਾ ਭਰੀਆਂ ਪਿੰਡ ਹੈਗਾ, ਮੰਡੀ ਦੇ ਵਿੱਚ ਖੜਿਆ ਬਾਈ, ਦੇਖ ਸਕਦੇ ਨਾ ਬਾਈ ਜੀ ਆਪਾਂ ਨੂੰ ਇੱਥੇ ਮਿਲ ਗਏ। ਚਲੋ ਗੱਲਬਾਤ ਕਰਦੇ ਹਾਂ ਤੇ ਬੱਕਰੀਆਂ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਤੇ ਚੱਲਦੀ ਵੀਡੀਓ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਓ ਇਹਨਾਂ ਵੀਰਾਂ ਦੇ ਵਾਸਤੇ। ਚਲੋ ਤੁਹਾਨੂੰ ਦਿਖਾਉਣਾ ਹੈ ਵੀਰਾਂ ਦੀਆਂ ਬੱਕਰੀਆਂ, ਆਜੋ। ਲਓ ਜੀ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ ਤੇ ਬੱਕਰੀਆਂ ਦੇਖ ਸਕਦੇ ਹੋ ਨਾ ਇੱਧਰ ਬਾਈ ਜੀ ਬੱਕਰੀਆਂ ਸੌਂ ਦੇ ਵਿੱਚ ਖੜੀਆਂ ਨੇ, ਕਿਉਂਕਿ ਬਾਈ ਜੀ ਇਸ ਤੋਂ ਬਾਅਦ ਚਾਰਨ ਦਾ ਟਾਈਮ ਹੋਊਗਾ। ਬਾਬਾ ਜੀ ਨਾਲ ਗੱਲਬਾਤ ਕਰਦੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਬਾਬਾ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਬਾਬਾ ਜੀ। ਹੋਰ ਲੀਲਾ।
ਠੀਕ ਹੈ ਜੀ, ਕੀ ਨਾਮ ਆ ਜੀ ਆਪਣਾ? ਲੀਲਾ ਸਿੰਘ ਜੀ।
ਹਾਂ, ਪਿੰਡ ਕਿਲਾ ਭਰੀਆਂ।
ਠੀਕ ਹੈ ਜੀ, ਕਿਹੜਾ ਪਿੰਡ ਕਿਹੜਾ ਜੀ ਆਪਣਾ? ਇਹੀ ਪਿੰਡ ਹੈਗਾ।
ਹਾਂ,
ਕਿੰਨਾ ਟਾਈਮ ਹੋ ਗਿਆ ਜੀ ਇਹ ਕੰਮ ਕਰਦੇ ਹੋ ਚਾਰਨ ਵਾਲਾ?
ਬਚਪਨ ਤੋਂ ਇਹੀ ਕੰਮ ਕਰਦਾ ਮੈਂ ਤਾਂ।
ਬਚਪਨ ਤੋਂ ਹੀ ਕੰਮ ਕਰਦੇ ਹੋ।
ਹਾਂ, ਇਹੀ
ਹੋਰ ਕਿਹੜਾ ਕੰਮ ਆ ਜੀ ਆਪਣੇ ਕੋਲ ਫਿਰ?
ਬਸ ਇਹੀ ਭੇਡਾਂ ਦੇ ਬੱਕਰੀਆਂ ਦਾ ਕੰਮ।
ਭੇਡਾਂ ਤੇ ਬੱਕਰੀਆਂ।
ਹਾਂ, ਜ਼ਮੀਨ ਥੋੜ੍ਹੀ ਹੈ, ਜ਼ਮੀਨ ਦਾ ਅੱਧਾ ਕਿੱਲਾ ਵੀ ਗੱਪ ਵੱਡੇ ਦਾ ਕੀ ਫਾਇਦਾ, ਕੰਮ ਇਹੀ ਹੈ।
ਠੀਕ ਹੈ, ਜ਼ਮੀਨ ਜਮੂਨ ਨਹੀਂ ਹੈਗੀ? ਕਿੰਨੀ ਜ਼ਮੀਨ ਹੈ ਜੀ? ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂ, ਜ਼ਿਮੀਂਦਾਰ।
ਜ਼ਿਮੀਂਦਾਰ ਹੋ ਜਾਂ ਕਿਵੇਂ ਕੀ? ਲਓ ਵੀ ਜ਼ਿਮੀਂਦਾਰ ਹੈ ਬਾਈ, ਦੇਖ ਸਕਦੇ ਗਰੀਬਾਂ 'ਚ ਆ ਜਾਂਦੇ ਜਾਣੀ ਕਿ ਦੇਖਿਆ ਜਾਵੇ ਤਾਂ ਜ਼ਿਆਦਾ ਕੰਮ ਇਹੀ ਕਰਦੇ ਆਪਾਂ।
ਹਾਂ ਹਾਂ ਹਾਂ, ਇਹੀ ਇਹੀ ਬਸ।
ਠੀਕ ਆ, ਕਿੰਨੀਆਂ ਬੱਕਰੀਆਂ ਹੁੰਦੀਆਂ ਨੇ ਆਪਣੇ ਕੋਲੇ?
ਬੱਕਰੀਆਂ 20 ਅਸਾਂ ਰੱਖਦੇ ਹਾਂ, ਉਦੋਂ ਵੱਧ ਨਹੀਂ ਆਪਾਂ।
20 ਤੋਂ ਵੱਧ ਨਹੀਂ ਰੱਖਦੇ।
ਹਾਂ ਨਾ,
ਠੀਕ ਆ ਜੀ। ਕਿਵੇਂ ਆ ਕੰਮ ਇਹ? ਵਧੀਆ ਕੰਮ ਹੈਗਾ, ਫੁੱਲ ਕੰਮ ਆ?
ਕੰਮ ਐਨ ਫੁੱਲ ਹੈ ਜੀ। ਹਾਂ, ਹੈ ਕਿ ilti Lana.
ਖੇਚਲਾਂ ਨਾਲ ਖੇਚਲਾ ਕਿਵੇਂ?
ਹਾਂ, ਜੇ ਆਪਾਂ ਹੁਣ ਬਾਹਰ ਵੀ ਹੁਣ ਤੜਕੇ ਤੋਂ ਚੱਲਦੇ ਹਾਂ, ਤੜਕੇ ਆਥਣੇ 7 ਵਜੇ ਆ ਕੇ ਵੜਦੀਆਂ ਨੇ।
ਠੀਕ ਆ। ਕਿੰਨੇ ਵਜੇ ਚੱਲੇ ਸੀ ਅੱਜ ਫਿਰ?
ਅੱਜ 8 ਵਜੇ ਦੇ ਤੁਰੇ ਹੋਏ ਨੇ ਹੁਣ।
8 ਵਜੇ ਦੇ ਤੁਰੇ ਹੋਏ ਹੋ ਨਾ, 10 ਵੱਜ ਗਏ।
ਹਾਂ ਹਾਂ, 10 ਵੱਜ ਗਏ।
ਠੀਕ ਹੈ। ਚੜਦੀ ਕਿੰਨੇ ਵਜੇ ਆ ਬੱਕਰੀ ਅਸਲ?
ਚੜ੍ਹਦੀ ਪਿਛਲੇ ਪਹਿਰ 3 ਵਜੇ ਤੋਂ ਬਾਅਦ ਬਾਅਦ ਚ, ਉਦੋਂ ਪਹਿਲਾਂ ਚਾਹੇ ਕਿਤੇ ਲਈ ਫਿਰੀ ਚੱਲ।
ਪਿਛਲੇ ਪੈਰ। ਠੀਕ ਆ। ਕਿਤੇ ਲਈ ਫਿਰ ਚੜਦੀ ਨਹੀਂ ਹੈਗੀ ਹੈਂ।
ਹਾਂ ਨਾ,
ਠੀਕ ਆ। ਉਹਦੀ ਕੱਢ ਲਿਆ ਘਰੋਂ ਜੇ ਫਿਰ 3 ਕੁ ਵਜੇ ਘਰੋਂ
3 ਵਜੇ ਪੜਤਾ ਨਹੀਂ ਪਾਉਂਦੀਆਂ, ਫਿਰ ਪਾਣੀ ਤਾਂ ਨਹੀਂ ਪੀਂਦੀਆਂ।
ਪਾਣੀ ਤਾਂ ਨਹੀਂ ਪੀਂਦੀ।
ਹਾਂ, ਅੱਜ ਹੁਣ ਗਰਮਾਇਸ਼ 'ਚ ਪਾਣੀ 10 ਵਜੇ ਪਾਣੀ ਭਾਲਦੇ ਨੇ ਕਿੱਥੇ ਬੰਦੇ ਬੰਦੇ।
ਠੀਕ ਆ। ਹਾਂ ਠੀਕ ਆ। ਕਿਵੇਂ ਕਰਦੇ ਹੋ ਪਾਣੀ ਦਾ ਫਿਰ? ਮੈਨੂੰ ਲੱਗਦਾ ਪਾਣੀ ਦੀ ਵੀ ਨਾ ਹੁੰਦੀ ਹੋਊਗੀ ਕਮੀ ਰਹਿੰਦੀ ਹੋਊ ਬਾਹਰ
ਹਾਂ, ਪਾਣੀ ਤਾਂ ਦੇਖ ਕੇ ਬਸ ਮੋਟਰ ਮਾਟਰਾਂ ਤੇ ਪੀਂਦੇ। ਹਾਂ ਜੀ, ਹਾਂ,
ਮੋਟਰਾਂ ਮਾਟਰਾਂ ਦੇ। ਠੀਕ ਆ। ਕੋਈ ਦੇਖ ਸਕਦੇ ਹੋ ਨਾ ਕਿਵੇਂ ਰਹਿੰਦਾ ਦਿਨ, ਸਾਰਾ ਦਿਨ ਕਿਵੇਂ ਕੱਢਦੇ ਹੋਗੇ ਫਿਰ?
ਐਨ ਹੱਸਦੇ ਖੇਡਦੇ ਨਹੀਂ ਲੰਘਦੇ ਜੀ।
ਹਾਂ ਦੇ ਕਿੰਨੇ ਬੰਦੇ ਹੁੰਦੇ ਹੋਗੇ?
ਹਾਂ, ਬੰਦੇ ਤਿੰਨ।
3 ਬੰਦੇ।
ਹਾਂ
ਇਹ ਵੀ 3 ਬੰਦੇ ਹੁੰਦੇ ਨਾਲ ਤੇ ਇੱਕ ਆਹ ਬਾਈ ਹੈ।
ਹਾਂ,
ਇਹ ਬਾਈ ਕਿਵੇਂ ਆ ਨਾ ਬਾਈ ਅੱਜ ਆ ਬਾਈ ਹਨਾ, ਕਿਵੇਂ ਆ ਬਾਈ, ਕੰਮ ਕਿਵੇਂ ਕਰਦਾ ਫਿਰ ਇਹ?
ਇਹ ਬਚਪਨ ਦਾ ਜਗ੍ਹਾ ਕੰਮ ਆਹੀ ਬੱਕਰੀ ਭੇਡਾਂ ਦਾ।
ਠੀਕ ਆ। ਕੋਈ ਟੈਨਸ਼ਨ ਤਾਂ ਨਹੀਂ ਹੁੰਦੀ ਇਹਨੂੰ ਤੁਰਨ ਤਾਰਨ ਦੇ ਵਿੱਚ?
ਹਾਂ, ਨਾ ਨਾ, ਇਹ ਸਾਡੇ ਨਾਲ ਮੂਹਰੇ ਹੈ।
ਤੁਹਾਡੇ ਨਾਲ ਮੂਹਰੇ ਆ।
ਹਾਂ,
ਲੈ ਵੀ ਦੇਖ ਸਕਦਾ, ਇਹ ਨਹੀਂ ਖਾਂਦਾ ਹੈ, ਭੱਜਾ ਜਾਂਦਾ ਹੈ।
ਅਸੀਂ ਮੁਖਰੀ ਖਾ ਜਾਂਗੇ, ਇਹ ਨਹੀਂ ਖਾਂਦਾ। ਹਾਂ, ਮਹਾ ਤੂੰ ਸਾਹਮਣੇ ਤੇ ਤੋਰ ਕੇ ਦੇਖ ਲੈ ਜਾਏ।
ਅੱਛਾ, ਇਹ ਵੀ ਦੇਖ ਸਕਦਾ ਨਾ ਬਾਈ ਨਾ।
ਹਾਂ,
ਚਲੋ ਕਿਵੇਂ ਵੀ ਆ ਬਾਈ ਕੰਮ ਕਰਦਾ ਬਾਈ ਹਨਾ।
ਕੰਮ, ਹਾਂ,
ਕੰਮ ਕਿਵੇਂ ਕਰਦਾ? ਵਧੀਆ ਕੰਮ ਕਰਦਾ ਹੈਗਾ,
ਕੰਮ ਸਰੇ ਦਾ ਮਾਲ ਚਾਰਦਾ ਹੈ।
ਸਿਰ ਦਾ ਮਾਲ ਚਾਰਦਾ।
ਹਾਂ, ਹੱਥ ਉੱਥੇ ਜਿਹੇ ਨਾ ਪਹੁੰਚਣੇ ਪਹੁੰਚਾ ਦੂ।
ਸਹੀ ਗੱਲ, ਇਹ ਪਹੁੰਚਾ ਦੂਗਾ।
ਹਾਂ
ਸਹੀ ਗੱਲ, ਇਹ ਤਾਂ ਗੱਲ ਹੈਗੀ ਆ ਨਾ।
ਹਾਂ,
ਇਹ ਵੀ ਦੇਖ ਸਕਦੇ ਹੋ ਨਾ ਬਾਈ ਜੀ ਕੋਲੇ ਲਗਭਗ ਬਾਈ ਕਹਿੰਦਾ ਅਸੀਂ ਵੀ ਨਾ 20 ਕੁ ਬੱਕਰੀਆਂ ਰੱਖ ਦਿਆਂਗੇ। ਠੀਕ ਆ। ਕਿਹੜੀ ਨਸਲ ਰੱਖਦੇ ਹੋ ਜੀ ਜ਼ਿਆਦੇ?
ਆਹੀ ਅੰਮ੍ਰਿਤਸਰੀ ਸੀ ਪਹਿਲਾਂ ਤਾਂ।
ਅੰਮ੍ਰਿਤਸਰੀ।
ਹਾਂ,
ਠੀਕ ਆ। ਆਪਾਂ ਕਿੱਥੋਂ ਸਿੱਖਿਆ ਕੰਮ, ਕਿਵੇਂ ਆਪਾਂ ਸ਼ੁਰੂ ਕੀਤਾ ਇਹ ਕੰਮ?
ਕੰਮ ਤਾਂ ਪਹਿਲਾਂ ਮੈਂ ਟਰੱਕਾਂ ਤੇ ਗਿਆ ਸੀਗਾ,
ਟਰੱਕਾਂ ਦੀ ਕਿਵੇਂ, ਕਿੰਨਾ ਟਾਈਮ ਟਰੱਕਾਂ ਦੇ ਕੰਮ ਕੀਤਾ?
ਟਰੱਕਾਂ ਦੇ ਲਾ ਕੇ 10 ਸਾਲ।
ਠੀਕ ਆ। ਡਰਾਈਵਰੀ ਕੀਤੀ ਆ।
ਉਧਰੋਂ ਪੜਤਾ ਨਾ ਪਿਆ, ਮੈਂ ਕਿਹਾ ਇੱਧਰ ਨਹੀਂ ਪੈਂਦਾ। ਫਿਰ ਉਹ ਤੋਂ ਬਾਅਦ ਚ ਆ ਕੇ ਬੱਕਰੀਆਂ ਭੇਡਾਂ ਦਾ ਕੰਮ ਕਰਿਆ।
ਠੀਕ ਠੀਕ ਆ। ਡਰਾਈਵਰੀ ਕੀਤੀ ਆ। ਠੀਕ ਆ।
ਹਾਂ, ਉਹ ਤੋਂ ਬਾਅਦ ਚ ਆ ਕੇ ਇਹ, ਉਹ ਤੋਂ ਬਾਅਦ ਇਹ ਆ ਕੇ ਇਹ ਕੰਮ ਕਰਿਆ।
ਡਰਾਈਵਰੀ ਤੋਂ ਬਾਅਦ ਇੱਧਰ ਆ ਗਏ ਫਿਰ ਹੈਂ। ਇੱਧਰ ਵਧੀਆ ਕੰਮ ਆ ਡਰਾਈਵਰੀ ਨਾਲੋਂ।
ਹਾਂ, ਇੱਧਰ ਆਪਣਾ ਐਂ ਚੱਲਦਾ।
ਠੀਕ, ਇਹ ਤਾਂ ਗੱਲ ਹੈਗੀ ਆ।
ਹਾਂ,
ਬਾਈ ਕਹਿੰਦਾ ਬਾਈ ਜੀ 10 ਸਾਲ ਕੀਤੀ ਹੈਗੀ ਡਰਾਈਵਰੀ ਟਰੱਕਾਂ ਦੀ। ਕਿੱਥੇ ਕਿੱਥੇ ਤੱਕ ਗੇੜੇ ਲਾਤੇ ਸੀ ਫਿਰ 10 ਸਾਲਾਂ ਦੇ ਵਿੱਚ?
ਦਿੱਲੀ ਸੇ।
ਦਿੱਲੀ ਤੋਂ, ਦਿੱਲੀ ਤੱਕ ਗੇੜਾ ਦੀ ਹੈਂ।
ਹਾਂ, ਦਿੱਲੀ ਸੇ
ਠੀਕ ਹੈ ਜੀ। ਦਿਖਾਈਏ ਬੱਕਰੀ ਆਪਣਾ, ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਆਜੋ ਬਾਈ, ਬੱਕਰੀਆਂ ਦਿਖਾਓ ਬਾਈ। ਲਈ ਬੱਕਰੀਆਂ ਦਿਖਾਈ ਚੱਲੋ।
ਲਿਆ ਉਹ
ਦੇਖ ਸਕਦੇ ਬਾਈ ਬੱਕਰੀਆਂ ਚੰਗੀਆਂ ਰੱਖੀਆਂ ਹੋਈਆਂ ਨੇ, ਇਹ ਜੀ ਗੱਲ ਹੈ ਨਾ, ਜਿਹੀ ਜਿਹੀਆਂ ਵੀ ਹੁੰਦੀਆਂ ਨੇ ਆਜੜੀ ਵੀਰਾਂ ਕੋਲੇ। ਤੇ ਵੀ ਆ ਬੱਕਰੀ ਦੇਖ ਸਕਦੇ ਹੋ ਬਾਈ, ਬੱਕਰੀ ਪੂਰੀ ਡਬਲ ਬੱਕਰੀ ਆ ਨਾ, ਵੱਡੇ ਭਾਂਡੇ ਦੀ ਬੱਕਰੀ ਕਹਿ ਸਕਦੇ ਆਪਾਂ ਨੂੰ। ਕਰੀ ਬਈ ਸਾਈਡ ਤੇ ਕਰਦੇ ਬੱਕਰੀ।
ਲੈ ਵੀ ਬੱਕਰੀ ਦੇਖ ਸਕਦਾ ਪੱਕੀ ਲੋਹੀ ਆ ਗਈ ਬਾਬਾ ਬੱਕਰੀ ਇਹ।
ਹਾਂ, ਇਹ ਲੋਹਾ, ਲਾਲ ਲੋਹਾ, ਬੁਰਕਨੀ।
ਕਿਹੜਾ ਰੰਗ ਵੱਜਦਾ ਹੈ? ਲੋਹਾ, ਬੂਰ ਕੰਨੀ ਚ ਆ ਗਈ ਹੈ ਨਾ। ਲੈ ਵੀ ਲੋਹਾ ਆ ਗਿਆ ਬੂਰ ਕੰਨੀ ਦੇ ਵਿੱਚ, ਦੇਖ ਸਕਦੇ ਹੋ ਬੱਕਰੀ ਚੰਗੀ ਆ ਨਾ। ਇਹ ਕਿਵੇਂ ਆ, ਗੱਭਣ ਕਿਵੇਂ ਆ ਹੁਣ, ਕਿੰਨੇ ਟਾਈਮ ਦੀ?
ਗੱਭਣ ਹੈਗੀ, ਸੂਣ ਵਾਲੀ ਹੈ। ਇਹ 4 ਮਹੀਨੇ ਤੱਕ ਟੱਕੀ ਹੋਈ ਹੈ।
4 ਮਿੰਟ ਟੱਪੀ ਹੋਈ ਆ, ਫਿਰ ਤਾਂ ਸੂਣ ਵਾਲੀ ਵਾ।
ਹਾਂ, ਦਾ ਆਹੀ ਰਹਿ ਗਏ 10-15 ਦਿਨ ਬਸ।
10 ਬੱਲੇ 10-15 ਦਿਨ ਰਹਿ ਗਏ, ਸੂ ਪੂਗੀ ਇਹ ਬੱਕਰੀ।
ਦੋਵਾਂ ਦੇ ਇੱਕੋ ਹੀ ਹੈ ਕੰਮ।
ਦੋਵਾਂ ਦੇ ਇੱਕੋ ਕੰਮ ਹੀ ਆ। ਲੈ ਵੀ ਦੋਵਾਂ ਦੇ ਇੱਕੋ ਕੰਮ ਹੀ ਆ।
ਹਾਂ, ਇਕੱਠੀਆਂ ਪਈਆਂ ਨੇ।
ਬੱਕਰੀ ਚੰਗੀ ਹੈ, ਕੁਆਲਿਟੀ ਚੰਗੀ ਹੈਗੀ। ਹਾਈਟ ਹੋਊਗੀ 37.5 37 ਇੰਚ ਹਾਈਟ ਆ, 37.5 ਦੀ ਹਾਈਟ ਹੋਊਗੀ। ਦੁੱਧ ਕਿੰਨਾ ਕਹਿਣਾ ਥੱਲੇ ਬਾਬਾ?
ਦੁੱਧ ਹੈਗਾ 4-4, 5-5 ਕਿੱਲੋ।
4-4 5-5 ਕਿਲੋ।
ਹਾਂ,
ਲੈ ਵੀ 4-4 5-5 ਕਿਲੋ ਦੁੱਧ ਹੈਗਾ। ਲੈ ਵੀ ਦੇਖ ਸਕਦੇ ਹੋ ਨਾ। ਛੱਡ ਦੋ ਜੀ। ਇੱਧਰ ਕਿੰਨਾ ਟਾਈਮ ਹੋ ਗਿਆ ਬੱਕਰੀਆਂ 'ਚ ਫਿਰ? ਜਿਵੇਂ ਉਧਰ 10 ਸਾਲ ਲਾਤੇ, ਫਿਰ ਇੱਧਰ ਦੁਬਾਰੇ ਇੱਧਰ ਕਿੰਨਾ ਟਾਈਮ ਹੋ ਗਿਆ ਹੁਣ?
ਬਸ ਉਦੋਂ ਉਧਰੋਂ 10 ਸਾਲ ਕੱਢਦੇ ਜਿਹਦੇ ਨਾਲ ਕੰਮ ਕਰਦਾ, ਬਾਕੀ ਤਾਂ ਇੱਧਰ ਹੀ ਹੈ।
ਹਾਂ, ਬਾਕੀ ਇੱਧਰ ਆ।
ਹਾਂ,
ਠੀਕ ਆ। ਆ ਕਦੇ ਕੋਈ ਤਾਂ ਨਹੀਂ ਹੁਣ ਇੰਨਾ ਇੰਨਾ ਟਾਈਮ ਹੋ ਗਿਆ ਫਿਰ।
ਨਾ ਨਾ, ਅੱਕੇ ਤਾਂ ਫਿਰ ਚਰਦੀਆਂ ਨਹੀਂ ਇਹ।
ਅੱਛਾ, ਹਾਂ, ਅੱਕ ਕੇ ਚਰਦੀਆਂ ਨੇ ਹੈਗੀਆਂ।
ਜੇ ਹੁਣ ਆਪਾਂ ਅੱਕਾਂਗੇ, ਅੱਕ ਕੇ ਤਾਂ ਚਰਦੀਆਂ ਨਹੀਂ ਹੈਗੀਆਂ। ਹਾਂ,
ਠੀਕ ਆ ਜੀ।
ਇਹਦਾ ਐਂ ਠੰਡੇ ਹੋ ਕੇ ਚਰਦੀਆਂ ਵੀ ਹਾਂ ਆਪਾਂ ਨੇ ਅਰਜ਼ਾਦ ਲੈਣੀ ਹੈ, ਫਿਰ ਹੌਸਲਾ ਚਰਦੀਆਂ ਨੇ।
ਹੂੰ, ਸਹੀ ਗੱਲ ਆ, ਸਹੀ ਗੱਲ ਆ ਜੀ। ਜਿਵੇਂ ਆਪਾਂ ਇੱਧਰ ਰਹਿੰਦੇ ਹਾਂ ਅੱਗੇ ਹੁਣ ਸਾਰਾ ਦਿਨ ਬਾਹਰ ਦੇ ਕੰਮ ਕਿਵੇਂ ਆਪਾਂ ਕਰ ਦਿਆਂਗੇ, ਘਰ ਬਾਹਰ ਦੇ ਜੋ ਵੀ ਹੁੰਦੇ ਨੇ ਰਿਸ਼ਤੇਦਾਰੀ ਵਾਲਾ ਕੰਮ, ਉਹ ਕਿਵੇਂ ਹੁੰਦਾ ਫਿਰ?
ਬਾਹਰ ਦਾ ਹੱਥ ਨੂੰ ਤੜਕੇ ਕੱਢਣਾ ਪੈਂਦਾ ਹੈ।
ਹੱਥ ਨਾਲ ਕੱਢਣਾ ਪੈਂਦਾ,
ਹਾਂ, ਉਦੋਂ ਬਾਅਦ ਤਾਂ ਫਿਰ ਇਹਨਾਂ 'ਚ ਹੀ ਰਹਿਣਾ ਪੈਂਦਾ ਹੈ।
ਪੱਕੀ ਡਿਊਟੀ ਆ ਇਹ।
ਪੱਕੀ ਡਿਊਟੀ ਹੈ, ਪੱਕੀ ਤੋਂ ਬਿਨਾਂ ਤਾਂ ਸਮਝਦੇ ਨਹੀਂ।
ਸਹੀ ਗੱਲ ਆ, ਪੱਕੀ ਸਾਂਭਦੀਆਂ ਨੇ ਇਹ ਤਾਂ ਡੇਲੀ ਕੱਢਣੀਆਂ ਪੈਣਗੀਆਂ।
ਹਾਂ ਹਾਂ ਹਾਂ, ਇਹਨਾਂ ਦਾ 10 ਵਜੇ ਨੂੰ ਕਹਿ ਦੇਣਾ ਵੀ ਸਾਨੂੰ ਆ ਕੇ ਸਾਂਭ ਲੈ ਹੁਣ।
ਸਾਂਭ ਲੈ ਵੀ ਉਧਰੋਂ ਆ ਜਾ ਰਿਸ਼ਤੇਦਾਰੀ ਦੇ ਵਿੱਚ, ਉਧਰ ਉਧਰ ਕੁਛ ਨਹੀਂ ਰੱਖਿਆ, ਤੂੰ ਇੱਧਰ ਆ ਜਾ।
ਹਾਂ, ਨਾ ਨਾ, ਮੈਂ ਰਿਸ਼ਤੇਦਾਰੀ 'ਚ ਗਈ ਨਹੀਂ ਕਦੇ, ਗਿਆ ਹੀ ਨਹੀਂ ਕਦੇ, ਬਾਮੂ ਹੀ ਮਿਲ ਦੇਂਗੇ।
ਗਈ ਨਹੀਂ ਕਦੇ। ਹਾਂ, ਉਹੀ ਮਿਲ ਲੈਂਦੇ ਆ।
ਹਾਂ
ਸਹੀ ਗੱਲ ਹੈ ਜੀ। ਦਿਖਾਓ ਬੱਕਰੀਆਂ ਹੋਰ ਬਈ, ਨਾਲ ਨਾਲ ਦਿਖਾਈ ਚੱਲੋ ਬਈ ਬੱਕਰੀਆਂ ਨਾ।
ਬਈ ਐ ਵੀ ਨਹੀਂ ਮੇਲਿਆਂ ਦਾ ਵੀ ਇਹਨਾਂ ਨੂੰ ਸ਼ੌਂਕ ਹੈਗਾ।
ਲੈ ਇੱਕ ਮਿੰਟ, ਇੱਕ ਮਿੰਟ, ਉਹ ਬਾਈ ਨਾਲ ਗੱਲਬਾਤ ਕਰੀਏ ਨਾਲ ਨਾਲ ਨਾ।
ਹਾਂ,
ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਜੀ?
ਵਧੀਆ ਬਾਈ, ਤੁਸੀਂ ਬਾਈ ਇਹ ਵੀ ਨਹੀਂ ਵੀ ਇਕੱਲਾ ਚਾਰ ਦਿਨ ਇਹ, ਇਹਨਾਂ ਨੂੰ ਮੇਲਿਆਂ ਦਾ ਵੀ ਸ਼ੌਂਕ ਆ।
ਦੱਸੋ ਬਾਈ ਜੀ। ਹਾਂ ਹਾਂ,
ਗੱਲ ਕਰ ਹੁਣ ਵਿਚਾਰੇ ਨੂੰ ਇੰਨਾ ਮਤਲਬ ਇੰਨਾ ਪਤਾ ਨਹੀਂ ਸੀ।
ਹੂੰ
ਚਲ ਆਪਣੇ ਨਾਲ ਇਹਨਾਂ ਲਿਹਾਜ਼ ਪਈ, ਆਪਣੀਆਂ ਬੱਕਰੀਆਂ ਸਾਂਭਦੇ ਨੇਗੇ ਇਹ।
ਹੂੰ, ਹਾਂ
ਤੇ ਇਹਨਾਂ ਨੂੰ ਮੇਲਿਆਂ ਬਾਰੇ ਦੱਸਿਆ, ਬੱਕਰੀਆਂ ਵੀ ਇਹਦੇ ਨੰਬਰਾਂ ਚ ਆਈਆਂ ਨੇ।
ਹਾਂ, ਹੂੰ,
ਆਪਣੇ ਮੁੱਲਾਪੁਰ ਮੇਲਾ ਹੋਇਆ ਸੀ, ਇੱਕ ਬੱਕਰੀ ਨੇ ਛੇਵਾਂ ਸੱਤਵਾਂ ਸਥਾਨ ਪ੍ਰਾਪਤ ਕਰਿਆ ਤੇ ਇੱਕ ਨੇ ਚੌਥਾ ਕਰਿਆ ਸੀਗਾ।
ਠੀਕ ਆ।
ਐਵੇਂ ਨਹੀਂ ਹੈਗਾ ਵੀ ਇਕੱਲਾ ਚਾਰਦੀ ਨੇਗੇ, ਸ਼ੌਂਕ ਸਾਰੇ ਰੱਖਦੇ ਨੇਗੇ।
ਹਾਂ, ਆਪਣੀਆਂ ਕਿੰਨੀਆਂ ਬੱਕਰੀਆਂ ਦੇ ਵਿੱਚ?
ਆਪਣੀਆਂ ਹੈਗੀਆਂ ਕਮ ਸੇ ਕਮ 10 ਬੱਕਰੀਆਂ ਹੈਗੀਆਂ ਨੇ ਵੀਰੇ।
10 ਬੱਕਰੀਆਂ ਆਪਣੀਆਂ, ਠੀਕ ਆ।
ਹਾਂ, 10 ਬੱਕਰੀਆਂ ਹੈਗੀਆਂ।
ਇਕੱਠੀਆਂ ਕਰਕੇ ਯਾਨੀ ਕਿ ਤੁਸੀਂ ਇੱਥੇ ਰੱਖਦੇ ਹੋ ਬੱਕਰੀਆਂ?
ਇੱਥੇ ਰੱਖਦੇ ਇਹੀ ਚਾਰਦੇ ਨੇ।
ਹੂੰ,
ਮੈਂ ਤਾਂ ਦੇਖ ਬਈ ਇਹ ਪੈਸੇ ਲਾ ਕੇ ਲਿਆਉਣ ਵਾਲਾ ਜਾਂ ਮਗਰ ਮੋਟਰਸਾਈਕਲ ਤੇ ਗੇੜਾ ਦੇ ਆਉਣਾਗਾ।
ਹਾਂ ਹਾਂ,
ਇਹਨਾਂ ਦੀ ਜ਼ਿੰਮੇਵਾਰੀ ਹੈ, ਆਪਦੀਆਂ ਬਣਾ ਕੇ ਸਾਂਭਦੇ ਨੇਗੇ ਬੰਦੇ।
ਹੂੰ, ਅੱਛਾ, ਠੀਕ ਆ।
ਇਹੋ ਜਿਹੀ ਗੱਲ ਨਹੀਂ ਹੈਗੀ। ਚੰਗੀਆਂ ਬੱਕਰੀਆਂ ਨੇ, ਕੈਮਰਾ ਮਰਵਾ ਦੋ ਝਾਤੀ।
ਹੂੰ, ਠੀਕ ਆ। ਇੱਕ ਨਾ ਆਪਣੀ ਉਹ ਸੀ ਬੱਕਰੀ ਸੀਗੀ, ਉੱਥੇ ਆਈ ਸੀ ਮੁੱਲਾਪੁਰ ਦੇ ਵਿੱਚ ਦੁੱਧ ਚੁਆਈ ਦੇ ਵਿੱਚ, ਉਹ ਕਿਹੜੀ ਬੱਕਰੀ ਸੀ ਬਈ?
ਹਾਂਜੀ, ਆਹ ਜੀ ਇੱਕ ਬੱਕਰੀ ਹੋਈ।
ਲੈ ਵੀ ਇਹ ਬੱਕਰੀ ਸੀਗੀ। ਦੱਸੋ ਇਹਦੇ ਬਾਰੇ ਮਾੜਾ ਕੀ ਗੱਲਬਾਤ ਸੀਗੀ।
ਇੱਕ ਉਹ ਖੜੀ ਹੈ। ਇਹਨੇ ਵੀਰੇ ਚੌਥਾ ਸਥਾਨ ਪ੍ਰਾਪਤ ਕਰਿਆ ਸੀ ਉੱਥੇ।
ਆਹ ਬੱਕਰੀ ਨੇ ਕਿੰਨਾ ਦੁੱਧ ਕੱਢਿਆ ਸੀਗਾ?
ਹਾਂਜੀ, ਇਹਨੇ ਕੱਢਿਆ ਸੀ ਵੀਰੇ 5 ਕਿਲੋ ਤੋਂ 40 ਗ੍ਰਾਮ ਘੱਟ।
5 ਕਿਲੋ 40 ਗ੍ਰਾਮ ਘੱਟ।
ਹਾਂ, 5 ਕਿਲੋ ਤੋਂ।
ਲੈ ਵੀ 5 ਕਿਲੋ 40 ਗ੍ਰਾਮ ਘੱਟ ਕੱਢਿਆ ਸੀ 5 ਕਿਲੋ ਤੋਂ ਦੁੱਧ, ਦੇਖ ਸਕਦੇ ਹੋ ਨਾ।
ਹਾਂ,
ਹੁਣ ਕਿਵੇਂ ਹੈ ਗੱਭਣ ਗੁੱਭਣ ਕਿਵੇਂ ਹੈਗੀ?
ਹੁਣ ਇਹ ਗੱਭਣ ਹੋ ਗਈ।
ਹੁਣ ਗੱਭਣ ਫੁੱਲ ਮਹੀਨੇ ਦੀ।
ਮਹੀਨੇ ਕੁ ਦੀ ਗੱਭਣ ਆ, ਮਹੀਨੇ ਕੁ ਦੀ ਗੱਭਣ ਆ।
ਮਹੀਨੇ ਕੁ ਦੀ ਗੱਭਣ।
ਬਾਕੀ ਬਾਬਾ ਜੀ ਨਾਲ ਗੱਲਬਾਤ ਕਰ ਦਿਆਂਗੇ। ਹਾਂਜੀ ਬਾਬਾ ਜੀ, ਦੱਸੋ ਜੀ ਮਾੜਾ ਜਿਹਾ, ਦੱਸੋ ਯਾ ਬੱਕਰੀ ਬਾਰੇ ਦੱਸੋ।
ਹਾਂ, ਇਹ ਵੀ ਇਹਦੇ ਨਾਲ ਦੀ ਹੈ ਬਸ।
ਇਹ ਵੀ ਇਹਦੇ ਨਾਲ ਦੀ ਹੈਗੀ।
ਹਾਂ,
ਠੀਕ ਆ ਬਾਈ, ਦੇਖ ਸਕਦੇ ਹੋ ਦੋਨੇ ਨੇ, ਕੰਨ ਕੁੰਨ ਵਧੀਆ ਨੇ ਨਾ ਬੱਕਰੀ ਦੇ, ਤੇ ਚੌੜਾ ਕੰਨ ਆ ਬਈ ਪੂਰਾ, ਇਹ ਜਿਹੀ ਗੱਲ ਨਹੀਂ, ਦੇਖ ਸਕਦੇ ਹੋ ਨਾ।
ਆ ਸਾਹਮਣੇ ਹੈ ਜੀ।
ਸਿੰਗ ਥੋੜੇ ਉੱਚੇ ਆ ਗਏ ਬੱਕਰੀ ਦੇ ਨਾ,
ਇਹ ਸਿੰਗ ਬਸ ਹੋਣ ਤੇ ਫਿਰ ਮੁੱਲ ਨਹੀਂ ਤੇ ਦਾ ਕੋਈ।
ਇਹ ਅਲੱਗ-ਅਲੱਗ ਬਰੀਡਾਂ ਦੇ ਵਿੱਚ ਆ ਜਾਂਦੇ ਨੇ ਨਾ।
ਹਾਂ, ਬਸ ਸਿੰਗਾਂ ਤੋਂ ਗਲੀ ਗਏ ਨਹੀਂ, ਜੇ ਕਿਤੇ ਸਿੰਗਾ ਹੋਣ ਦੇ।
ਨਹੀਂ ਠੀਕ ਆ, ਦੁੱਧ ਵਧੀਆ ਹੋਣਾ ਚਾਹੀਦਾ ਬੱਕਰੀ ਥੱਲੇ, ਜੇ ਜਿਹੜੀ ਮੇਨ ਗੱਲ ਹੈਗੀ ਨਾ।
ਦੁੱਧ ਮਨ ਖਰਾ ਕਰਕੇ ਦੇਵਾਂਗੇ, ਦੁੱਧ ਖਰਾ ਕਰਕੇ ਦੇਵਾਂਗੇ।
ਹਾਂ, ਦੁੱਧ ਖਰਾ ਹੋਣਾ ਚਾਹੀਦਾ ਬਈ ਜ਼ਿਆਦੇ।
ਹਾਂ,
ਬਾਈ ਜੀ ਸਿੰਗ ਨੱਕ ਕੰਨ ਤੁਸੀਂ ਨਾ ਦੇਖਿਆ ਕਰੋ, ਬੱਕਰੀ ਦੇਖੋ ਵੀ ਬੱਕਰੀ ਦੁੱਧ ਕਿੰਨਾ ਦੇ ਰਹੀ ਹੈਗੀ। ਮੇਨ ਗੱਲ ਆ ਵੀ ਭਾਂਡਾ ਦੇਖੋ ਬੱਕਰੀ ਦਾ ਨਾ। ਲੈ ਵੀ ਹੋਰ ਦਿਖਾ ਦਿਓ ਜੀ ਮਗਰ ਦੀ ਮਗਰ, ਆ ਜਾਓ। ਲੈ ਵੀ ਦੇਖੀ ਚਲੋ ਬਾਈ, ਲਿਆਓ ਬਾਈ।
ਲਿਆ।
ਲੈ ਵੀ ਦੋ ਬੱਕਰੀਆਂ ਦਿਖਾਉਣਾ ਤੁਹਾਨੂੰ, ਹਰੇਕ ਤਰ੍ਹਾਂ ਦੀ ਬੱਕਰੀ ਹੈਗੀ, ਨਾਗਰੀ ਵੀ ਆ, ਡੱਬੀ ਵੀ ਆ, ਕਾਲੀ ਵੀ ਆ।
ਕਾਲੀ ਵੀ ਹੈ,
ਹਾਂ, ਹਰੇਕ ਰੰਗ ਰੱਖਦੇ ਨੇ। ਦੱਸੋ ਜੀ ਇਹਨਾਂ ਬਾਰੇ, ਜੋੜੀ ਬਾਰੇ।
ਉਹਦੇ ਨਾਲ ਦੀ ਹੈ ਜੋੜੀ।
ਉਹਦੇ ਨਾਲ ਦੀ ਇਹ ਜੋੜੀ ਆ।
ਹਾਂ, ਇਕੱਠੀ ਨੇ।
ਠੀਕ ਆ, ਹੁਣ ਦੀ ਗੱਭਣਾ ਨੇ ਕਿ ਤਾਜ਼ੀਆਂ ਗੱਭਣਾ ਨੇ?
ਹਾਂ, ਨਾ ਆਹ ਬੱਕਰੀ ਸੂਈ ਹੈ, ਆਹ ਸੂਣ ਵਾਲੀ ਹੈ।
ਅੱਛਾ, ਇਹ ਸੂਈ ਹੋਈ ਹੈ, ਸੂਣ ਵਾਲੀ ਆ।
ਹਾਂ ਹਾਂ,
ਹਾਈਟ ਹੂਈਟ ਵਧੀਆ ਨਾ ਬੱਕਰੀਆਂ ਇਹਨਾਂ ਦੀ। ਦੁੱਧ ਕਿੰਨਾ ਕੁ ਇਹਨਾਂ ਥੱਲੇ?
ਦੁੱਧ 5-5 ਕਿਲੋ, 5-5।
5-5 ਕਿਲੋ। ਲੈ ਵੀ ਦੁੱਧ 5-5 ਕਿਲੋ ਕਹਿ ਰਹੇ ਨੇ ਬਈ, ਦੇਖ ਸਕਦੇ ਹੋ ਨਾ। ਛੱਡ ਦੋ ਬੱਕਰੀਆਂ ਬਈ। ਲੈ ਵੀ ਦੇਖ ਸਕਦੇ ਹੋ ਬੱਕਰੀਆਂ ਚੰਗੀਆਂ ਬੱਕਰੀਆਂ ਰੱਖਦੇ ਨੇ ਬਾਬਾ ਜੀ। ਹੋਰ ਲਿਆਓ ਜੀ। ਜਵਾਕ ਆਪਣੇ ਬਾਬਾ ਜੀ ਫਿਰ ਕਿਵੇਂ ਕੀ ਕੰਮ ਕਰ ਰਹੇ ਨੇ ਜਵਾਕ ਹੁਣ?
ਇਹੀ ਕੰਮ ਕਰਦੇ ਨੇ ਬੱਕਰੀਆਂ
ਬੱਕਰੀਆਂ ਦੇ ਹੀ। ਠੀਕ ਆ, ਜਵਾਕ ਇੱਧਰ ਹੀ ਪਾ ਦੇ।
ਆਹ ਦੋ ਹੀ ਮੁੰਡੇ ਉਰੀ ਖੜੇ ਨੇ, ਇੱਕ ਤਾਂ ਆਹੀ ਹੈ।
ਕਿਹੜੇ ਜਵਾਕ ਨੇ ਆਪਣੇ? ਅੱਛਾ, ਇੱਕ ਤਾਂ ਇਹ ਮੁੰਡਾ ਆਪਣਾ ਹੈ, ਦੂਜਾ ਮੁੰਡਾ ਕਿਹੜਾ ਜੀ?
ਹਾਂ, ਇੱਕ ਆਹ ਹੈਗਾ ਜਿਹੜਾ।
ਅੱਛਾ, ਇੱਕ ਇਹ ਮੁੰਡਾ ਹੈਗਾ।
ਹਾਂ, ਦੋ ਇਹੀ ਕੰਮ ਕਰ ਰਹੇ ਨੇ ਐਨ।
ਦੋਨੇ ਮੁੰਡੇ ਹੀ ਕੰਮ ਕਰਦੇ ਨੇ, ਵਧੀਆ ਕੰਮ ਆ ਜਾਣੀ ਕਿ ਤਾਂ ਹੀ ਇੱਧਰ ਪਾਤੇ, ਨਹੀਂ ਆਪਾਂ ਇੱਧਰ ਪਾਉਂਦੀ ਨਹੀਂ ਸੀ ਹਨਾ।
ਹਾਂ ਹਾਂ ਹਾਂ, ਵਧੀਆ, ਆਪਾਂ ਨੂੰ ਫੁੱਲ ਕਮਾਈ ਦਿੰਦੀਆਂ ਨੇ।
ਠੀਕ ਆ, ਇਹ ਚ ਕਮਾਈ ਕਿੱਥੋਂ ਆਉਂਦੀ ਹੈਗੀ, ਕਿਵੇਂ ਕਮਾਈ ਲਈ ਆਪਾਂ ਇਹ ਤੋਂ?
ਹਾਂ, ਕਮਾਈ ਤਾਂ ਚੰਗੀ ਆਪਾਂ ਸਾਂਭ ਕਰਾਂਗੇ ਪਸ਼ੂ ਦੀ, ਆਪਦੇ ਆਪ ਹੀ ਕਮਾਈ ਦਿੰਦਾ।
ਹਾਂ,
ਦੁੱਧ ਪੈਂਦਾ ਬਥੇਰਾ।
ਇੱਕ ਤਾਂ ਹੋ ਗਿਆ ਦੁੱਧ, ਦੂਜੇ ਨੰਬਰ ਤੇ ਹੋਰ ਕਿੱਥੋਂ ਆਉਂਦੀ ਆ?
ਹਾਂ, ਦੂਜੇ ਮੇਮਨੇ ਆ ਗਏ।
ਮੇਮਣੇ ਆ ਗਏ, ਤੀਜੇ ਨੰਬਰ ਤੇ ਬੱਕਰੀ ਆ ਗਈ ਹਨਾ।
ਹਾਂ, ਬੱਕਰੀ ਆ ਗਈ। ਹਾਂ,
ਠੀਕ ਆ, ਬੱਕਰੀ ਕਦੋਂ ਵੇਚਦੇ ਹੁੰਦੇ ਆਪਾਂ ਫਿਰ?
ਬੱਕਰੀ ਜਦੋਂ ਸੂਣ ਤੇ ਆਈ ਹੋਵੇ।
ਸੂਣ ਤੇ ਹੀ ਤੇ ਵੇਚਦੇ ਹੋ।
ਹਾਂ,
ਠੀਕ ਆ, ਬੱਚੇ ਆਪਾਂ ਕਿੰਨੇ ਕੁ ਰੁਪਏ ਤੱਕ ਵੇਚੇ ਨੇ ਹੁਣ ਤੱਕ?
ਹੁਣ ਕੋਈ ਤਾਂ 8-8 ਹਜ਼ਾਰ ਦਾ ਬੱਚਾ ਹੈ, ਮਹੀਨੇ ਮਹੀਨੇ ਦਾ ਬੱਚਾ, ਕੋਈ 5-5 6-6 ਹਜ਼ਾਰ ਦਾ ਬੱਚਾ ਹੈ।
ਹਾਂ ਠੀਕ ਆ, 5-6 ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਆ, ਨਾਰਮਲ ਰੇਂਜ ਹੀ ਹੈਗੀ।
ਹਾਂ ਹਾਂ, ਬਸ ਉਹ ਤੁਹਾਨੂੰ। ਹਾਂ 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 ਹਾਂ,
ਇਹ ਵੀ ਦੇਖ ਸਕਦੇ ਹੋ। ਆਹ ਪੱਠ ਦੇਖੋ, ਚੰਗੀ ਆ ਪੱਠ ਨਾ ਬਾਈ, ਕੰਨ ਕੁੰਨ ਵਧੀਆ, ਨੱਕ ਨਕੌੜਾ ਵਧੀਆ ਬਈ।
ਆਹ ਸਾਹਮਣੇ ਇਹ ਐਨ ਸਿਰੇ ਦੀ ਪੱਠ ਹੈ ਚੋਟੀ ਦੀ।
ਤੇ ਇਹ ਪੱਠ ਕਿਵੇਂ ਆ?
ਔਰ ਇਹ ਮੇਲੇ 'ਚ ਪਾਸ ਆਈ ਹੈ ਪੱਠ ਆਪ।
ਇਹ ਦੰਦ ਕਿੰਨੀ ਹੋ ਗਈ ਇਹ? ਲੈ ਵੀ ਦੁੱਗੀ ਹੋਊਗੀ ਹਜੇ, ਬਿਰਲ ਪਾਈ ਹਜੇ, ਖੀਰੀ ਪੱਠ ਆ ਬਈ ਜਮਾਂ ਹਨਾ।
ਹਾਂ,
ਕੁਆਲਿਟੀ ਚੈੱਕ ਕਰ ਸਕਦੇ ਹੋ, ਦੁੱਗੀ ਹੋ ਜੂ ਬਸ, ਮੈਨੂੰ ਲੱਗਦਾ 10-15 ਦਿਨਾਂ ਨੂੰ, ਮਹੀਨੇ ਨੂੰ ਹੋ ਜੂ। ਚੰਗੀਆਂ ਪੱਠਾਂ ਨੇ ਬਈ ਹਨਾ। ਲੈ ਵੀ ਹੋਰ ਲਿਆ ਮੁੰਡਿਆ। ਲੈ ਵੀ ਇਹ ਪੱਠਾਂ ਬਾਰੇ ਪੁੱਛਦਾ ਬਾਬਾ ਜੀ ਦਾ। ਦੱਸੋ ਬਾਬਾ ਜੀ ਪੱਠਾਂ ਬਾਰੇ।
ਇਹ ਪੱਠਾਂ ਅਜੇ ਕਹਾਂ ਮੂਰੇ ਭਰਾਵਾਂ ਜੀਰੀ ਵੇਲੇ।
ਅੱਛਾ, ਮੂਹਰੇ ਭਰਾਉਣੇ ਫੈੜ ਨੇ ਅਜੇ।
ਹਾਂ ਹਾਂ, ਇਹ ਫੈਟ ਨੇ ਪੱਠਾ ਇਹ।
ਦੰਦੋਂ ਕਿਵੇਂ ਹੋ ਗਈਆਂ ਇਹ?
ਤਨ ਤਾਂ ਦੇਖ ਤੇਰੇ ਸਾਹਮਣੇ ਨਹੀਂ ਹੈ, ਮੈਂ ਪੱਟੇ ਨਹੀਂ।
ਅੱਛਾ, ਖੀਰੀਆਂ ਨੇ ਕਿ ਦੁੱਗੀਆਂ ਨੇ?
ਲੈ ਵੀ ਨਵੀਆਂ ਨੇ, ਦੁੱਗੀਆਂ ਦੁੱਗੀਆਂ ਨੇ ਬਾਈ ਹਨਾ, ਦੇਖ ਸਕਦੇ ਹੋ। ਇੱਕ ਜੈਡ ਬਲੈਕ ਆ ਤੇ ਇੱਕ ਨਾਗਰੀ ਹੈਗੀ।
ਹਾਂ,
ਚੰਗੀਆਂ ਪੱਠਾਂ ਨੇ ਬਾਈ ਇਹ।
ਜੀਰੀ ਵੇਲੇ ਭਰਾਵਾਂਗੇ ਹੁਣ ਮੂਹਰੇ।
ਠੀਕ ਆ, ਕਿੱਥੋਂ ਆਈਆਂ ਨੇ ਇਹ? ਆਪਣੀਆਂ ਨੇ ਜਾਂ ਫਿਰ ਘਰ ਦਾ ਰਵਾ ਏ?
ਇਹ ਆਪਣਾ ਘਰ ਦਾ ਹੀ ਬੱਚਾ, ਘਰ।
ਲੈ ਵੀ ਘਰ ਦੇ ਰਵਾ ਦੇਖ ਸਕਦੇ ਹੋ ਨਾ, ਥਣ ਥੁਣ ਦੇਖ ਸਕਦੇ ਹੋ ਨਾ, ਪੂਰੇ ਠੁਕਮਾ ਚੱਡਾ ਨਾ ਵਧੀਆ ਹੈਗਾ।
ਹਾਂ,
ਲੈ ਵੀ ਕਿਹੜੀ ਬੱਕਰੀ ਦੇ ਨੇ? ਹੈਗੀ ਬੱਕਰੀ ਆਪਣੇ ਕੋਲੇ?
ਬੱਕਰੀ ਉਹ ਕਹਿ ਲਾਲ।
ਅੱਛਾ, ਲਾਲ ਬੱਕਰੀ ਇਹ ਕਾਲੀ।
ਹਾਂ, ਇਹ ਆਹ ਕਾਲੀ ਦੀ ਹੈ ਜਿਹੜੀ ਪਹਿਲਾਂ ਦਿਖਾਈ ਤੀ।
ਅੱਛਾ, ਇਹ ਕਾਲੀ ਦੀ ਹੈ।
ਹਾਂ, ਆਹ ਕਾਲੀ ਦੀ ਪੱਠ ਹੈ
ਸਹੀ ਗੱਲ ਆ ਵੀ, ਦੇਖ ਸਕਦਾ ਨਾ,
ਜਿਹੜੀ ਪਹਿਲਾਂ ਦਿਖਾਈ ਤੀ।
ਚੰਗੀ ਕੁਆਲਿਟੀ ਆ। ਹੋਰ ਫੜ ਲਓ ਜੀ ਮਗਰ ਦੀ ਮਗਰ। ਲੈ ਵੀ ਦੇਖ ਸਕਦੇ ਹੋਗੇ ਆਜੜੀ ਵੀਰਾਂ ਕੋਲੇ ਬਾਈ ਜੀ ਚੰਗੀ ਕੁਆਲਿਟੀ ਰੱਖੀ ਹੁੰਦੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ, ਕਿਉਂਕਿ ਬਾਈ ਜੀ ਪੁਰਾਣੇ ਪਾਲੀ ਹੁੰਦੇ ਨੇ, ਤਜਰਬੇ ਬਹੁਤ ਹੁੰਦੇ ਨੇ ਬਾਈ।
ਲਿਆ ਫੜ ਕੇ।
ਗੱਲਬਾਤ ਕਰ ਲਿਓ, ਟਾਈਟਲ 'ਚ ਨੰਬਰ ਦੇਤਾ ਆਪਾਂ ਸਕਰੀਨ ਦੇ ਉੱਪਰ।
ਆਹ ਹਜੇ ਆਹ ਮੁੱਲ ਲਿਆਂਦੀ ਹੋਈ ਹੈ ਹਜੇ, ਇਹਨਾਂ ਦਾ ਦੇਖਣਾ ਜੁਰਕਾ ਵੀ ਕਿਵੇਂ ਹੈ।
ਦੱਸੋ ਬਾਬਾ ਜੀ। ਅੱਛਾ, ਇਹ ਮੁੱਲ ਲੈ ਕੇ ਆਂਦੀ ਆ।
ਇਹ ਲੌਂਗ ਵਾਲੀ ਮੰਡੀ 'ਚ ਲਈਆਂ ਨੇ।
ਇਹ ਵੀ ਲੌਂਗੋਵਾਲ ਦੀ ਮੰਡੀ ਤੋਂ ਲੈ ਕੇ ਆਏ ਨੇ, ਦੇਖ ਸਕਦੇ ਹੋ ਨਾ। ਇਹ ਦੇਖਣੀਆਂ ਨੇ ਵੀ ਕੀ ਗੱਲਬਾਤ ਬਣਦੀ ਹੈ ਜੀ।
ਹਾਂ, ਇਹ ਦੇਖਣੇ ਆ ਹਜੇ ਮੂਹਰੇ ਵੀ ਕੀ ਬਣਾਉਣੀ ਹੈ।
ਠੀਕ ਆ, ਮੇਲਿਆਂ ਮੂਲਿਆਂ ਦੇ ਉੱਪਰ ਜਾਇਆ ਕਰਦੇ ਹੋਗੇ?
ਹਾਂ ਹਾਂ, ਮਿਲੇ ਜਾਂਦੇ।
ਕਿਹੜੇ ਕਿਹੜੇ ਮੇਲੇ ਹਾਲ ਤੱਕ ਬਿਨਾਂ ਉਹ ਕਰਨ ਜਿੱਤੇ ਨੇ ਹੁਣ ਤੱਕ?
ਐਸੇ ਮੁੰਡੇ ਨਾਲ ਹੀ ਗਏ ਸੀਗੇ ਅਸੀਂ।
ਐਸੇ ਇਹ ਮੁੰਡਾ ਜਾਂਦਾ ਹੁੰਦਾ ਨਾਲ ਲੈ ਕੇ, ਹੈਂ?
ਹਾਂ ਹਾਂ, ਉਹਨੂੰ ਮਿਲਣ ਦਾ ਸ਼ੌਂਕ ਹੈ, ਇਹਦੇ ਨਾਲ ਹੀ ਗਏ ਤੇ।
ਉਹਨੂੰ ਸ਼ੌਂਕ ਆ ਮੇਲੇ ਮੂਲੇ। ਠੀਕ ਆ।
ਹਾਂ,
ਇਹ ਬਾਬਾ ਕਹਿੰਦਾ ਮੁੰਡੇ ਨੂੰ ਸ਼ੌਂਕ ਆ, ਉਹਨਾਂ ਨਾਲ ਹੀ ਆਏ ਸੀਗੇ। ਇਹ ਕਿਵੇਂ ਬੱਕਰੀ ਸੂਈ ਹੋਈ ਆ?
ਬੱਕਰੀ ਸੂਈ ਹੋਈ ਹੈ। ਹਾਂ, ਇਹ ਸੂਈ ਹੋਈ ਹੈ।
ਠੀਕ ਆ, ਅੱਠ ਅੱਠ ਦੰਦ ਹੋਣਗੇ ਫਿਰ ਤਾਂ।
ਹਾਂ ਹਾਂ, ਇੰਨੇ ਹੈਗੇ ਨੇ।
ਲੈ ਵੀ ਅੱਠ ਅੱਠ ਦੰਦ ਨੇ ਨਾ ਇਹ, ਦੇਖ ਸਕਦੇ ਹੋ। ਹੋਰ ਫੜ ਲਓ ਬੱਕਰੀ ਮਗਰ ਦੀ ਮਗਰ। ਆਹ ਦਿਖਾਤੀ ਕਾਲੀ ਬੱਕਰੀ ਡੱਬੀ ਆ,
ਹਾਂ, ਇਹ ਦਿਖਾਤੀ ਉਹ ਕਾਲੀ ਨਾਲ।
ਲੈ ਹੋਰ ਫੜ ਲਓ ਫਿਰ। ਲਿਆਓ ਬਾਈ ਮਾਂ ਖੁੱਲੇ ਦੇ ਵਿੱਚ ਕਰਕੇ। ਲੈ ਜੇ ਕੋਈ ਮੇਰਾ ਵੀਰ ਨਵਾਂ ਬੰਦਾ ਕੰਮ ਕਰਨਾ ਚਾਹੁੰਦਾ ਕਿਵੇਂ ਕਰੇ ਮਾੜਾ ਜਿਹਾ?
ਹਾਂ, ਕੋਈ ਮਾੜਾ ਨਹੀਂ ਕੰਮ, ਇਹ ਕੰਮ ਮਾੜਾ ਨਹੀਂ ਦਾ, ਜੇ ਬੰਦਾ ਨਾ ਦਵੇ ਕੰਮ ਨਹੀਂ ਦਬਦਾ ਇਹ।
ਕੋਈ ਮਾੜਾ ਕੰਮ ਨਹੀਂ ਹੈਗਾ, ਕੰਮ ਨਹੀਂ ਦੱਬਦਾ ਹੈਗਾ, ਬੰਦਾ ਤਾਂ ਵੀ ਕੰਮ ਦੱਬਣ ਵਾਲਾ ਕੰਮ ਨਹੀਂ ਹੈਗਾ।
ਹਾਂ, ਬੰਦੇ ਹੀ ਬਸ਼ੱਕ ਦਾ ਵੀ ਇਹ। ਹਾਂ, ਇਹ ਨਹੀਂ ਦਬਦਾ, ਇਹ ਮਾਰ ਨਹੀਂ ਪਾਉਂਦਾ।
ਹਾਂ, ਕਈ ਵੀਰ ਕਹਿੰਦੇ ਵੀ ਯਾਰ ਵੀ ਇਹ ਕੰਮ ਹੈ ਨਹੀਂ ਕੰਮ ਦਾ।
ਉਹ ਫਿਰ ਜਦੋਂ ਸਾਹਮਣੇ ਹੁੰਦੀ ਆਪੇ ਬੇਕਮਾ ਹੋ ਜਾਂਦਾ ਉਹ ਹੈਂ।
ਸਹੀ ਆ, ਇਹ ਵੀ ਗੱਲ ਹੈਗੀ ਹੈ ਨਾ, ਸਹੀ ਗੱਲ ਹੈਗੀ ਹੈ।
ਹਾਂ, ਜਦੋਂ ਆਪਾਂ ਸਾਹਮਣੇ ਕਰਾਂਗੇ।
ਗਲਤੀ ਆਪਦੀ ਹੁੰਦੀ ਹੈਗੀ, ਇੱਧਰ ਕੱਢਦੇ ਨੇ ਕਿੱਤੇ ਦੇ ਵਿੱਚ, ਕਿੱਤਾ ਯਾਨੀ ਕਿ ਹੈ ਨਹੀਂ ਬਈ, ਮਾੜਾ ਕੰਮ ਨਹੀਂ ਹੈਗਾ ਇਹ।
ਹਾਂ ਹਾਂ, ਕਿੱਤਾ ਦਿਖਾ ਦੇਂਗੇ ਜਿਹੜੇ ਸਾਹਮਣੇ ਹੋਏ ਨੇ ਜਾਂ ਉਹ ਫੜਕੇ ਬਣੇ ਪਏ ਨੇ ਜਿਹੜੀਆਂ ਸਾਡੇ ਨਾਲ ਰਾੜੀਆਂ ਨੇ ਆ ਕੇ।
ਅੱਛਾ, ਠੀਕ ਆ,
ਹਾਂ, ਖੜੀਆਂ ਵੀ ਨਹੀਂ ਹੋਇਆ ਜਾਂਦਾ ਸੀ, ਹੁਣ ਮਾੜੀਆਂ ਖੜੀਆਂ ਕਰਨ ਲਾਈਆਂ ਨੇ ਉਹ।
ਹੁਣ ਖੜੀਆਂ ਕਰਨ ਲੱਗ ਜਾਣਾ।
ਉਹਨਾਂ ਤੋਂ ਮਤਲਬ ਬੰਦੇ ਜੇ ਅਕਲ ਕਰਨੀ ਮੰਨਦੇ ਤਾਂ ਅਸੀਂ ਕੰਮ ਨਹੀਂ ਦੇਣੀਆਂ।
ਸਹੀ ਗੱਲ ਹੈ, ਇਹ ਗੱਲ ਇਹਦਾ ਗੱਲ ਹੈਗੀ।
ਉਰੇ ਆ ਕੇ ਕਿਵੇਂ ਹੋ ਅੱਧੀ ਅੱਧੀ ਲੀਟਰ ਦੇ ਦੁੱਧ ਤੇ ਆ ਗਈਆਂ ਉਹੀ ਬੱਕਰੀਆਂ।
ਸਹੀ ਸਹੀ ਗੱਲ ਹੈ। ਖਵਾਉਣੇ ਕੀ ਆਪਾਂ ਐਕਸਟਰਾ ਇਸ ਤੋਂ ਇਲਾਵਾ ਚਰਾਈ ਤੋਂ ਬਿਨਾਂ?
ਹੁਣ ਬਾਹਰਲੇ ਚੜੀ ਤੀਆਂ, ਬਾਹਰਲੇ ਬਾਹਰਲੇ ਨਾ ਕਰੇ।
ਕੱਲਾ ਬਾਹਰਲਾ ਚਰਾ, ਘਰੇ ਕੁਝ ਨਹੀਂ ਪਾਉਂਦੇ?
ਮੈਂ ਨਹੀਂ ਕੁਛ ਪਾਇਆ ਵੀ ਆਪਾਂ ਕੱਪ ਵੱਢੇ ਦਾ ਫਾਇਦਾ ਕੀ ਹੈ।
ਠੀਕ ਆ, ਜ਼ਿਆਦਾ ਖਰਚਾ ਹੋ ਜਾਂਦਾ ਨਾ ਫਿਰ ਹਨਾ।
ਹਾਂ ਹਾਂ ਹਾਂ, ਮੈਂ ਬਾਹਰਲੇ ਚੜੀ ਤੀ,
ਲੈ ਵੀ ਬਾਹਰਲੀ ਚਰਾਈ ਦੇ ਉੱਪਰ ਹੀ ਕੰਮ ਚੱਲਦਾ, ਬਾਹਰੋਂ ਕੱਚ ਨਹੀਂ ਰਹਿਣ ਦਿੰਦੇ ਹੈਂ।
ਬਾਹਰੋਂ ਕੱਚ ਰਹਿਣ ਨਹੀਂ ਦਿੰਦੇ। ਹਾਂ,
ਠੀਕ ਆ, ਚਰਾਈ ਕਿਵੇਂ ਆਪਣੇ ਆਸੇ ਪਾਸੇ ਹੈਗੀ ਚਰਾਈ ਹੁਣ?
ਆਹ ਨਾਲਾ ਨੂਲਾ ਹੈਗਾ ਬਹੁਤ ਆਪਣੇ ਪਏਗਾ।
ਲੈ ਵੀ ਆਹ ਨਾਲਾ ਦੇਖ ਸਕਦੇ ਹੋ ਨਾ, ਯਾਨੀ ਕਿ ਹੈਗੀ ਹੈ ਚਰਾਈ ਹਜੇ ਨਾ, ਫੁੱਲ ਚਰਾਈ ਆ।
ਹਾਂ, ਫੁੱਲ ਹੈ। ਹਾਂ,
ਸਹੀ ਗੱਲ ਆ ਬਈ। ਪਹਿਲਾਂ ਨਾਲੋਂ ਕਿੰਨਾ ਕੁ ਫਰਕ ਪੈ ਗਿਆ ਚਰਾਈ ਦਾ?
ਚਰਾਈ ਦਾ ਬਹੁਤ ਉਹ ਫੁੱਲ ਹੀ ਮਿਲੀ ਜਾਂਦਾ ਜੀ ਆਪਾਂ ਨੂੰ ਤਾਂ।
ਲੈ ਵੀ ਪੱਠਾਂ ਦਿਖਾਉਣਾ ਤੁਹਾਨੂੰ ਹਨਾ, ਦੇਖ ਸਕਦੇ ਹੋ, ਜਾਣੀ ਕਿ ਇਦਾਂ ਦੀ ਕੁਆਲਿਟੀ ਆਉਂਦੀ ਹੈਗੀ ਬਾਬਾ ਜੀ ਕੋਲੇ। ਦੱਸੋ ਬਾਬਾ ਜੀ ਇਹਨਾਂ ਬਾਰੇ ਜੀ।
ਨਾ ਹੁਣ ਜਿਹੜਾ ਡੱਬਾ ਬੱਕਰਾ ਛੱਡਿਆ ਹੈਗਾ, ਹੁਣ ਆਹ ਬਰਾਦਰੀ ਆ ਰਹੀ ਆ ਉਹਨਾਂ ਦੀ।
ਹਾਂ, ਕਿਹੜਾ ਬੱਕਰਾ ਆਪਣਾ ਉਹ ਉਰੀ ਹੈਗਾ?
ਉਹ ਡੱਬਾ, ਹਾਂ, ਆਹ ਖੜਾ ਹੈਗਾ।
ਅੱਛਾ ਵੀ ਲੈ ਵੀ ਆਹ ਬੱਕਰੇ ਦੀਆਂ ਦੇਖ ਸਕਦੇ ਹੋ ਨਾ, ਇਹ ਬੱਕਰੇ ਦੀ ਯਾਨੀ ਕਿ ਇਹ ਕੁਆਲਿਟੀ ਆਉਂਦੀ ਹੈ ਨਾ, ਚੰਗੀ ਕੁਆਲਿਟੀ ਕੱਢਦਾ ਬੱਕਰਾ ਹਨਾ।
ਐਦੋਂ ਪਹਿਲਾਂ ਕਾਲਾ ਛੱਡਿਆ ਸੀਗਾ।
ਲੈ ਵੀ ਦੇਖ ਸਕਦੇ ਹੋ, ਇਹ ਹੋਣਗੀਆਂ ਮੈਨੂੰ ਲੱਗਦਾ ਢਾਈ ਢਾਈ ਇੱਕ ਮਹੀਨੇ ਦੀਆਂ, ਲੈ ਵੀ ਢਾਈ ਢਾਈ ਤਿੰਨ ਤਿੰਨ ਕੁ ਮਹੀਨੇ ਦੀਆਂ ਪੱਠਾਂ ਨੇ ਹਨਾ।
ਹਾਂ ਹਾਂ, ਇਹਨਾਂ ਨੇ ਬਸ, ਹਾਂ
ਕੁਆਲਿਟੀ ਦੇਖ ਸਕਦੇ ਹੋ ਵੀ ਕੰਨ ਕੁੰਨ ਚੰਗੇ ਆਉਂਦੇ ਨੇ ਬੱਕਰੇ ਦੇ ਨਾ। ਲੈ ਵੀ ਕੀ ਦੇਖ ਸਕਦੇ ਹੋ, ਐਦਾਂ ਦੀ ਕੁਆਲਿਟੀ ਬਾਬਾ ਜੀ ਕੋਲੇ ਹੁੰਦੀ ਹੈ ਕਿ ਜੇ ਕੋਈ ਮੇਰਾ ਵੀਰ ਬੱਚੇ ਵੀ ਲੈਣਾ ਚਾਹੁੰਦਾ ਹੋਵੇ ਉਹ ਵੀ ਦੇ ਦੋਗੇ ਜੀ?
ਹਾਂ, ਦੇ ਦੇਣੇ।
ਬੱਚੇ ਹੁੰਦੇ ਨੇ ਆਪਣੇ ਕੋਲੇ?
ਹਾਂ ਹਾਂ,
ਲੈ ਵੀ ਬੱਚੇ ਵੀ ਹੁੰਦੇ ਨੇ ਨਾ। ਕੁਆਲਿਟੀ ਦੇ ਉੱਪਰ ਨਿਗਾਹ ਮਾਰ ਲਓ ਨਾ, ਕਈ ਵੀਰਾਂ ਨੂੰ ਹੁੰਦਾ ਵੀ ਕੁਆਲਿਟੀ ਕਹੀ ਜੀ ਹੋਊਗੀ, ਐਦਾਂ ਦੀ ਕੁਆਲਿਟੀ ਆਉਂਦੀ ਹੈ ਬਾਈ। ਕਿਉਂਕਿ ਬਾਈ ਜੀ ਪੁਰਾਣੇ ਬੰਦੇ ਨੇ, ਪੁਰਾਣਾ ਕੰਮ ਕਰਦੇ ਨੇ, ਕਾਫੀ ਟਾਈਮ ਹੋ ਗਿਆ, ਇਸ ਲਈ ਚੰਗੀ ਕੁਆਲਿਟੀ ਹੁੰਦੀ ਹੈ। ਜੇ ਕਿਸੇ ਵੀ ਮੇਰੇ ਵੀਰੇ ਲੈਣੀ ਹੋਊਗੀ ਸੰਪਰਕ ਕਰ ਲਿਓ। ਆਪਾਂ ਬੈਠਦੇ ਕਿੰਨੇ ਵਜੇ ਹੁੰਦੇ ਆ ਦਿਨੇ ਫਿਰ ਬਾਬਾ ਜੀ? ਕਰ ਦਿਓ ਸਾਈਡ ਤੇ ਨਾ।
ਦਿਨੇ 11-12 ਵਜੇ ਤੋਂ ਬਾਅਦ ਬਾਅਦ ਬਸ ਬਹਿੰਦੇ ਹਾਂ।
12 ਵਜੇ ਤੋਂ ਬਾਅਦ, ਠੀਕ ਆ।
ਹਾਂ, ਬਸ 12 ਵਜੇ ਬੈਠਣ ਤੇ ਕਹਿ ਦਿੰਦੀਆਂ ਨੇ।
ਉਸ ਤੋਂ ਬਾਅਦ ਕਿੰਨੇ ਵਜੇ ਉੱਠਦੇ ਹੋ ਫਿਰ?
ਬਸ 3-2:30 ਵਜੇ ਸੌਂਦੇ ਫਿਰ।
3 ਵਜੇ ਤੋਂ ਬਾਅਦ ਫੇਰ ਆਥਣੇ ਕਿੰਨੇ ਵੱਜ ਜਾਂਦੇ ਨੇ?
ਆਥਣੇ 7 ਵੀ ਵੱਜ ਜਾਣ, 8 ਵੀ ਵੱਜ ਜਾਣ ਆਉਂਦੇ ਨੂੰ।
7-8 ਵੱਜ ਜਾਂਦੇ ਨੇ।
ਹਾਂ ਹਾਂ, ਉਦੋਂ ਬਾਅਦ ਚਰਾਈ ਕਰਦੇ ਹਾਂ ਬਸ ਇਹਨਾਂ ਦੀ।
3 ਵਜੇ ਤੋਂ ਬਾਅਦ ਫੇਰ ਉਹ ਹੁੰਦੀ ਆ ਨਾ ਬੱਕਰੀ, ਚਰਦੀ ਆ ਬੱਕਰੀ। ਲੈ ਵੀ ਦੇਖ ਸਕਦੇ ਬਾਈ, 3 ਕੁ ਵਜੇ ਤੋਂ ਬਾਅਦ ਬੱਕਰੀ ਜ਼ਿਆਦਾ ਚਰਦੀ ਹੈਗੀ, ਦੇਖ ਸਕਦੇ ਹੋ।
ਹਾਂ,
ਠੀਕ ਹੈ ਜੀ, ਬਾਕੀ ਦਿਖਾਓ ਹੋਰ ਕੁਛ ਹੈਗਾ ਆਪਣੇ ਕੋਲੇ ਕਿ ਬਸ ਹੋ ਗਏ?
ਬਸ ਆਹ ਤਾਂ ਹੋ ਗਈ।
ਬੋਕ ਫੜ ਲਓ ਜਰਾ ਹੁਣ ਆਪਾਂ ਇੱਕ ਨਾ ਬੋਕ ਦਿਖਾ ਦਈਏ ਦੁਬਾਰੇ। ਇਹ ਵੀ ਤੁਹਾਨੂੰ ਬੋਕ ਦਿਖਾਉਣੇ ਆ ਨਾ ਵੀ ਕਿਹੜੇ ਬੋਕ ਦੇ ਬੱਚੇ ਨੇ। ਕਿੰਨੇ ਦੰਦ ਹੋ ਗਏ ਜੀ ਬੋਕ?
ਪੱਟ ਕੇ ਦੇਖ ਲੈ।
ਦੇਖਣ ਵਾਲੇ ਮੈਨੂੰ ਬਈ ਬੋਕ ਦਿਖਾਉਣੇ ਆ। 8 ਦੰਦ ਹੋ ਗਿਆ ਵੀ, ਨਵੇਂ 8 ਦੰਦ ਆ ਬਈ ਹਨਾ। ਲੈ ਵੀ ਇਹ ਬੱਕਰੇ ਦੀ ਕੁਆਲਿਟੀ ਦੇ ਚੰਗੀ ਕੁਆਲਿਟੀ ਆਉਂਦੀ ਆ ਬਈ ਬੋਕ ਦੀ। ਕੱਦ ਤਾਂ ਬੋਕ ਦਾ ਠੀਕ ਠਾਕ ਜੀ ਹੋਊ ਨਾ, 38 39 ਇੰਚ ਹੋਊਗਾ।
ਹਾਂ
ਬਾਕੀ ਬਾਈ ਕੁਆਲਿਟੀ ਚੰਗੀ ਆਉਂਦੀ ਆ ਨਾ, ਖੂਨ ਵਧੀਆ ਹੈਗਾ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਐਨ ਕੱਢਦਾ ਬੱਚੇ ਪਿਓਰ,
ਹਾਂ, ਬੱਚੇ ਜਿੱਦਾਂ ਉਹ ਕੱਢਦਾ ਵਧੀਆ ਕੱਢਦਾ ਬੱਚੇ ਬਈ, ਦੇਖ ਸਕਦੇ ਹੋ। ਹੋਰ ਫਿਰ ਕੋਈ ਗੱਲਬਾਤ ਜੀ, ਕੰਮਕਾਰ ਕਿਵੇਂ ਚੱਲਦਾ ਫਿਰ? ਹੋਰ ਵਧੀਆ ਚੱਲੀ ਜਾਂਦਾ?
ਐਨ ਵਧੀਆ ਵਧੀਆ ਐਨ। ਹਾਂ, ਓਕੇ ਚੱਲਦਾ ਜੀ।
ਵਧੀਆ ਚੱਲੀ ਜਾਂਦਾ ਹੈਗਾ, ਠੀਕ ਆ।
ਹਾਂ,
ਵਧਾਉਣਾ ਕੰਮ ਨੂੰ ਕਿ ਬਸ ਇੰਨੀਆਂ ਕੁ ਰੱਖਣ ਦੇ ਸ਼ੌਕੀਨ, ਬਸ ਇੰਨੀ ਕੁ ਰੱਖ?
ਨਾ ਹੁਣ ਮੂਹਰੇ ਇਹਦਾ ਜਿਹੜਾ ਬੱਚਾ ਛੱਡੇਗਾ, ਪੰਜ ਚਾਰ ਪੱਠਾਂ ਘਰੇ ਆਈਆਂ, ਹੋਰ ਰਲਾਵਾਂਗੇ।
ਹਾਂ, ਹੋਰ ਲਾਉਂਗੇ, ਠੀਕ ਆ।
ਹਾਂ, 8-10 ਪੱਠਾਂ ਰਲਾਵਾਂਗੇ ਨਾਲ।
8-10 ਪੱਠਾ ਲਾਉਂਗੇ, ਠੀਕ ਆ।
ਹਾਂ, ਹੁਣ ਇਹਦੀ ਬਰੀਡ ਦੀਆਂ। ਹਾਂ,
ਚਲੋ ਵਧੀਆ ਗੱਲ ਆ ਬਈ, ਦੇਖ ਸਕਦੇ
ਨਾਲ ਨਾਲ
ਪਹਿਲਾਂ ਕਾਲਾ
ਹੋ ਬਾਈ ਜੀ।
ਸਰਕਾਰੀ ਕੁੱਤੇ ਵੀ ਨੇ।
ਬੱਕਰਾ ਰੱਖਿਆ ਹੋਇਆ ਸੀਗਾ, ਕਾਲਾ ਫਿਰ ਚੱਲ ਗਿਆ ਸੀਗਾ ਵਿਚਾਰਾ।
ਹਾਂ, ਕਿੰਨੇ ਬੱਕਰੇ ਰੱਖਦੇ ਹੋਗੇ ਇਸ ਵਾਰ ਤੁਸੀਂ?
ਬੱਕਰਾ ਇੱਕ ਸਾਨ, ਹਾਂ, ਸਾਨ ਬੱਕਰਾ ਇੱਕ ਇੱਕ ਵਧੀਆ।
ਇੱਕ ਬੱਕਰਾ, ਇੱਕ ਹੀ ਰੱਖਦੇ ਹੋ ਹੈਂ? ਠੀਕ ਆ।
ਹਾਂ, ਆਪ ਦੇ ਨਾ, ਆਪ ਦੇ, ਆਪ ਦੇ ਮਾਲ ਦੇ।
ਆਪਦੀ ਤਿਆਰ ਕਰਦੇ ਹੋ ਜਾਂ ਫਿਰ ਕਿਤੋਂ ਲੈ ਕੇ ਆਉਣੇ ਹੁੰਦੇ ਬੱਕਰਾ? ਬੱਕਰਾ ਆਪਦਾ ਤਿਆਰ ਕਰਦੇ ਆ ਬਈ, ਬੱਕਰਾ ਆਪਦਾ ਤਿਆਰ ਕਰਦੇ ਨੇ ਬਈ, ਦੇਖ ਸਕਦੇ ਹੋ ਨਾ।
ਹਾਂ, ਆਪ ਦੇ ਮਾਲ ਦੇ। ਲੈ ਲੂ ਕੇ ਆਪਾਂ ਨੇ ਜਿੱਥੇ ਹੀ ਪਾਇਆ ਨੀਗਾ।
ਅੱਛਾ, ਠੀਕ ਆ।
ਹਾਂ,
ਲੈ ਉਹ ਬਾਈ ਜੀ ਦੇਖ ਸਕਦੇ ਹੋ ਜੀ, ਚੰਗੀਆਂ ਬੱਕਰੀਆਂ ਨੇ।
ਘਰ ਦੇ ਹੀ ਤਿਆਰ ਕਰਦੇ ਹਾਂ।
ਤੇ ਇੱਕ ਆਹ ਕੁੱਤਾ ਰੱਖਿਆ ਹੋਇਆ ਵਿੱਚ ਬਾਈ,
ਦੋ ਹੋਰ ਨੇ
ਹਾਂ,
ਇਹ ਕੁੱਤਾ ਕਿਵੇਂ ਰੱਖਿਆ ਗਿਆ ਬਾਈ?
ਘਰੇ ਬਈ।
ਇਹ ਸ਼ੌਂਕੀ ਬਸ, ਇਹ ਸ਼ੌਂਕੀ ਬਸ ਰੱਖਿਆ ਹੋਇਆ ਆ।
ਕਿ ਰੱਖਣਾ ਪੈਂਦਾ ਕੁੱਤਾ ਬੱਕਰੀ ਵਾਲੇ ਨੂੰ? ਹਾਂ, ਅੱਛਾ, ਠੀਕ ਆ ਜੀ।
ਹਾਂ,
ਕੋਈ ਦਿੱਕਤ ਆਉਂਦੀ ਹੈਗੀ ਇਹਦੇ ਵਿੱਚ? ਕਿਹੜੀ ਕਿਹੜੀ ਦਿੱਕਤ ਜ਼ਿਆਦਾ ਆਉਂਦੀ ਹੈ ਆਪਾਂ ਨੂੰ?
ਕੋਈ ਆਪਾਂ ਨੂੰ ਤਾਂ ਕੋਈ ਖਾਈ ਖਾਈ ਨਾ ਨਾ।
ਕੋਈ ਖਿਆਈ ਨਹੀਂ ਆਈ ਹੈ। ਹਾਂ, ਠੀਕ ਆ।
ਹਾਂ,
ਬੱਕਰੀਆਂ 'ਚ ਕੋਈ ਜ਼ਿਆਦਾ ਪ੍ਰੋਬਲਮ ਆਉਂਦੀ ਵੀ ਕਿਹੜੀ ਪ੍ਰੋਬਲਮ ਜ਼ਿਆਦਾ ਆ ਬੱਕਰੀਆਂ ਦੇ ਵਿੱਚ?
ਜ਼ਿਆਦਾ ਥਣ ਚੜ੍ਹਨਾ ਜੀ।
ਜ਼ਿਆਦਾ ਤਾਂ ਥਣ ਦਾ ਜਾਂ ਬੜੀ ਰਸੌਲੀਆਂ ਦਾ ਹੋ ਗਿਆ ਸੀਗਾ।
ਥਣ ਤੇ ਰਸੌਲੀਆਂ ਦਾ
ਹਾਂ, ਉਹ ਰਸੌਲੀਆਂ ਹੁਣ ਨਹੀਂ ਹੈਗੀਆਂ ਪਸ਼ੂ ਦੇ ਕਿਸੇ ਨਾ।
ਹੁਣ ਨਹੀਂ ਹੈਗੀਆਂ? ਠੀਕ ਆ। ਕਾਰਨ ਕੀ ਸੀਗਾ, ਉਸ ਪਤਾ ਲੱਗਿਆ ਕੋਈ ਕਿਵੇਂ ਗੱਲ?
ਉਹਦਾ ਕੋਈ ਭੇਦ ਨਹੀਂ ਆਇਆ, ਨਾ ਤਾਂ ਕਿਸੇ ਡਾਕਟਰ ਨੂੰ ਭੇਦ ਆਇਆ, ਉਹ ਤਾਂ ਦਿਖਾਇਆ ਵੀ ਨਹੀਂ।
ਅੱਛਾ, ਰਸੌਲੀ ਵਾਲਾ ਪਤਾ ਨਹੀਂ ਲੱਗਿਆ ਹੈਂ।
ਨਾ, ਰਸੌਲੀਆਂ ਕਿਸੇ ਦੇ ਨਹੀਂ ਫੜਿਆ ਗਿਆ।
ਠੀਕ ਆ। ਕੋਈ ਦਿੱਕਤ ਤਾਂ ਨਹੀਂ ਹੁੰਦੀ ਹੈਗੀ ਰਸੌਲੀ ਨਾਲ ਬੱਕਰੀ ਨੂੰ ਕੀ?
ਨਾ ਨਾ, ਉਹਦੀ ਕੋਈ ਐਡੀ ਦਿੱਕਤ ਨਹੀਂ, ਉਹਦਾ ਆਪੇ ਫੁੱਟ ਜਾਂਦੇ ਭਰ ਕੇ।
ਆਪੇ ਫੁੱਟ ਜਾਂਦੀ ਹੈ ਨਾ? ਹਾਂ, ਸਹੀ ਗੱਲ, ਆਪੇ ਫੁੱਟ ਜਾਂਦੀ ਹੈ ਬਈ, ਦੇਖ ਸਕਦੇ ਹੋਗੇ। ਯਾਨੀ ਕਿ ਕੋਈ ਇੰਨੀ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ ਹੈਗੀ ਦੇਖਿਆ ਜਾਵੇ ਨਾ।
ਨਾ ਨਾ, ਜ਼ਿਆਦਾ ਕੋਈ ਕਸ ਨਹੀਂ।
ਠੀਕ ਆ। ਫਾਰਮ 'ਚ ਰੱਖ ਕੇ ਜ਼ਿਆਦਾ ਚੰਗੀ ਆ ਬੱਕਰੀ ਕਿ ਐਵੇਂ ਕਰਕੇ ਚਾਰ ਕੇ?
ਅਸਲ ਤਾਂ ਚਾਰ ਕੀ ਹੈ ਜ਼ਿਆਦਾ ਬਣਦਾ ਫਾਰਮ 'ਚ।
ਹਾਂ, ਸਹੀ ਗੱਲ।
ਜਿਹੜਾ ਕੋਈ ਖੇਚਲ ਵਾਲਾ ਬੰਦਾ ਹੈ, ਉਹ ਤਾਂ ਫਾਰਮ 'ਚ ਕਰ ਲੂ ਘਰ ਪੂਰਾ, ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ।
ਹਾਂ, ਠੀਕ ਹੈ। ਨਵੇਂ ਬੰਦੇ ਤੋਂ ਨਹੀਂ ਹੁੰਦਾ ਮੈਨੂੰ ਲੱਗਦਾ ਨਾ।
ਹਾਂ ਹਾਂ,
ਹਾਂ, ਪੁਰਾਣਾ ਬੰਦਾ ਕਰ ਲੂ ਮੇਰੇ ਹਿਸਾਬ ਨਾਲ।
ਪੁਰਾਣਾ ਕਰ ਲੂ। ਹਾਂ,
ਸਹੀ ਗੱਲ ਆ ਬਈ, ਦੇਖ ਚਾਰ ਕੇ ਯਾਨੀ ਕਿ ਜ਼ਿਆਦਾ ਖੁਸ਼ ਆ ਬੱਕਰੀ।
ਐਂ ਤਾਂ ਆਪਣੇ ਉਰੇ ਉੱਪਰ ਦਾ ਫਾਰਮ ਪਾਇਆ ਹੋਇਆ, ਉਹ ਵੀ ਆ ਕੇ ਚਾਹੇ ਦੇਖ ਲੈਣ, ਉਹ ਬੰਦੇ ਦਾ ਫਾਰਮ ਤਿਆਰ ਕਰਿਆ ਹੋਇਆ।
ਹਾਂ, ਅੱਛਾ,
ਹਾਂ, ਉਹਨੇ ਭੇਡਾਂ ਹੀ ਪਈਆਂ ਨੇ, ਬੱਕਰੀਆਂ, ਐਂ ਚੱਲ ਰਿਹਾ ਉਹਦਾ ਮਾਰੋ ਮਾਰ।
ਵਧੀਆ ਚੱਲ ਰਿਹਾ ਹੈਗਾ। ਠੀਕ ਆ। ਖੇਚਲ ਆ ਗਈ ਜਿਹੜੀ ਮੇਨ ਗੱਲ ਆ ਗਈ ਹੈ, ਖੇਚਲ ਆ।
ਖੇਚਲ ਹੈ, ਹਾਂ, ਨਾਲੇ ਪ੍ਰੋਫੈਸਰ ਲੱਗਿਆ ਹੋਇਆ ਉਹ ਬੰਦਾ, ਇਹ ਕੰਮ 'ਚ ਵੜਿਆ ਹੋਇਆ।
ਹਾਂ, ਇਹ ਕੰਮ 'ਚ ਵੜਿਆ ਹੋਇਆ।
ਹਾਂ, ਕੋਈ ਉਹਦੇ ਲਈ ਪੈਸਾ ਤੋੜਾ ਨੀ ਗਾ, ਸ਼ੌਂਕ ਦਾ।
ਸਹੀ ਗੱਲ ਹੈ। ਠੀਕ ਹੈ, ਸ਼ੌਂਕ ਦਾ ਕੰਮ ਕਰਦੇ ਨੇ, ਸ਼ੌਂਕ ਦਾ ਮੁੱਲ ਹੁੰਦਾ ਬਈ, ਦੇਖ ਸਕਦੇ ਹੋ ਨਾ।
ਹਾਂ ਹਾਂ,
ਬਾਕੀ ਚਲੋ ਠੀਕ ਆ ਬਾਈ, ਧੰਨਵਾਦ ਕਰਦਾ ਸਾਰੇ ਵੀਰਾਂ ਨੂੰ। ਆਹ ਬਾਈ ਨਾਲ ਗੱਲਬਾਤ ਕਰ ਲਈ ਨਾ ਆਪਾਂ।
ਕਰਾ।
ਕੀ ਹਾਲ ਆ ਬਾਈ?
ਵਧੀਆ ਬਾਈ।
ਕੀ ਨਾਮ ਆ?
ਜੱਗੀ ਜੀ।
ਜੱਗੀ।
ਹਾਂ ਜੀ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਬੱਕਰੀਆਂ 'ਚ ਬਾਈ?
ਬਚਪਨੇ ਤੋਂ ਹੀ ਜੀ।
ਬਚਪਨੇ ਤੋਂ?
ਹਾਂ ਜੀ।
ਕੋਈ ਦਿੱਕਤ ਤਾਂ ਨਹੀਂ ਆਉਂਦੀ ਹੈਗੀ?
ਨਾ ਜੀ।
ਠੀਕ ਆ।
ਐਨ ਸ਼ੌਂਕ ਨਾਲ ਚਾਰੀ ਦੀਆਂ ਨੇ, ਟੌਰ ਨਾਲ ਰਹੀਦਾ।
ਹਾਂ, ਟੌਰ ਨਾਲ ਰਹੀਦਾ ਹੈਂ।
ਹਾਂ,
ਠੀਕ ਆ। ਬਚਪਨੇ ਤੋਂ ਬਾਈ ਇੱਧਰ ਆ, ਦੇਖ ਸਕਦੇ ਹੋਗੇ। ਪੜ੍ਹਿਆ ਪੁੜਿਆ ਨਹੀਂ ਹੈਗਾ ਬਾਈ?
ਐਨ ਫੁੱਲ ਡੇਕਾ ਡੂਕਾ ਪਾਈ ਦੀਆਂ ਨੇ।
ਠੀਕ ਆ। ਪੜ੍ਹਿਆ ਤਾਂ ਨਹੀਂ ਹੋਇਆ? ਪੜ੍ਹਿਆ ਤਾਂ ਨਹੀਂ, ਜਮੀ ਨਹੀਂ ਪੜ੍ਹੇ?
ਨਾ ਪੜੇ ਨਹੀਂ ਜੀ, ਅਨਪੜ੍ਹ। ਨਾ ਜੀ, ਇੱਧਰ ਹੀ ਲੱਗ ਗਈ।
ਅੱਛਾ, ਇੱਧਰ ਹੀ ਲੱਗ ਗਏ। ਠੀਕ ਆ। ਪਤਾ ਕਿੰਨਾ ਕਾ ਬਾਈ ਬੱਕਰੀਆਂ ਦੇ ਬਾਰੇ?
ਪਤਾ ਤਾਂ ਜੀ ਫੁੱਲ ਆ ਜਦੋਂ ਹੁਣ ਬਚਪਨੇ ਤੋਂ ਤੁਰੀ ਜਾਂਦੀ ਨੂੰ ਦੱਸ ਦਿੰਦੇ ਆ ਵੀ ਹਾਂ ਆਇਆ ਇਹ।
ਹਾਂ, ਪਤਾ ਫੁੱਲ ਆ ਨਾ ਸਹੀ। ਹਾਂ, ਸਹੀ ਤਾਂ ਗੱਲ ਹੈਗੀ ਹੈ ਨਾ। ਠੀਕ ਆ। ਸਵਾਉਣੀ ਸਵੂਣੀ ਆਉਂਦੀ ਆ ਬੱਕਰੀ ਕਿਵੇਂ?
ਹਾਂ ਜੀ ਹਾਂ।
ਕੋਈ ਦਿੱਕਤ ਨਹੀਂ ਆਈ ਕਦੇ ਸਵਾਉਣ ਦੇ ਵਿੱਚ?
ਨਾ ਜੀ, ਜਮੀ ਨਹੀਂ ਆਈ।
ਜਮੀ ਨਹੀਂ ਆਈ ਹੈ। ਡਾਕਟਰਾਂ ਫਿਰ ਤਾਂ ਪੱਕਾ ਬੱਕਰੀਆਂ ਦਾ।
ਹਾਂ ਜੀ ਹਾਂ। ਨਾ ਆਪਾਂ ਤਾਂ ਕਾਹਦਾ ਰੱਬ ਆ ਜੀ।
ਸਹੀ। ਹਾਂ, ਰੱਬ, ਹਾਂ ਸਹੀ ਗੱਲ, ਕਰਨ ਵਾਲਾ ਤਾਂ ਰੱਬ ਹੀ ਹੈਗਾ।
ਹਾਂ ਹਾਂ ਜੀ ਹਾਂ।
ਸਹੀ ਗੱਲ ਆ ਬਾਈ, ਦੇਖ ਸਕਦੇ ਹੋ ਬਾਈ ਨਾ ਥੋੜਾ ਜਿਹਾ ਹੈਂਡੀਕੈਪਟ ਹੈਗਾ ਵਾ, ਤਾਂ ਵੀ ਬਾਈ ਦੇਖ ਸਕਦੇ ਹੋ ਬਾਈ ਨਾ ਅੱਗੇ ਰਹਿੰਦਾ ਸਾਰਿਆਂ ਨਾਲੋਂ ਨਾ, ਪਿੱਛੇ ਨਹੀਂ ਰਹਿੰਦਾ ਹੈਗਾ।
ਆਪਾਂ ਡਾਕਟਰ ਕਾਹਦੇ ਆ। ਹਾਂ ਬਾਈ ਹਾਂ। ਹਾਂ ਬਾਈ ਹਾਂ।
ਸਹੀ ਗੱਲ ਆ, ਬੰਦਾ ਕੰਮ ਕਰਨ ਵਾਲਾ ਚਾਹੀਦਾ ਬਾਈ, ਕੁਝ ਵੀ ਕਰ ਸਕਦਾ ਹਨਾ।
ਹਾਂ ਬਾਈ ਹਾਂ।
ਠੀਕ ਹੈ, ਠੀਕ ਹੈ ਬਾਈ। ਨਾਮ ਕੀ ਹੈਗਾ?
ਜੱਗੀ ਜੀ।
ਜੱਗੀ। ਲੈ ਵੀ ਜੱਗੀ ਆ ਬਾਈ, ਦੇਖ, ਧੰਨਵਾਦ ਕਰ ਦਿਆਂਗੇ।
ਹਾਂ।
ਤੇ ਆ ਬਾਈ ਨਾਲ ਗੱਲਬਾਤ ਕਰਦੇ ਐਂਡ ਤੇ। ਹਾਂਜੀ ਬਾਈ ਜੀ, ਦੱਸੋ ਬਾਈ ਜੀ, ਵੇਚਣ ਵੂਚਣ ਵਾਸਤੇ ਕੀ ਹੁੰਦਾ ਆਪਣੇ ਕੋਲੇ?
ਹਾਂਜੀ। ਵੇਚਣ ਵਾਸਤੇ ਵੀਰੇ ਬੱਕਰੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਆਪਣੇ ਕੋਲ।
ਹਾਂ, ਹੈਂ।
ਜੇ ਕਿ ਜੇ ਕਿਸੇ ਨੇ ਲੈਣੀਆਂ ਹੋਣ ਬੱਕਰੀਆਂ ਤਾਂ ਆਪਣਾ ਕੰਟੈਕਟ ਨੰਬਰ ਤੁਸੀਂ ਦੇ ਦਿਓ, ਤਾਂ ਲੈ ਵੀ ਸਕਦੇ ਆ ਬੱਕਰੀਆਂ।
ਹਾਂ, ਠੀਕ ਹੈ, ਨੰਬਰ ਬੋਲ ਦਿਓ ਮਾੜਾ ਇੱਕ ਵਾਰੀ ਨਾ।
ਨੰਬਰ ਆਪਣਾ 98779 81771।
ਫੇਰ ਦੁਬਾਰਾ ਬੋਲ ਦਿਓ।
98779 81771।
ਠੀਕ ਆ ਬਾਈ, ਧੰਨਵਾਦ ਕਰ ਦਿਆਂਗੇ।
ਠੀਕ ਹੈ ਵੀਰੇ, ਓਕੇ, ਧੰਨਵਾਦ।
ਲਓ ਜੀ ਬਾਈ ਜੀ, ਗੱਲਬਾਤ ਕੀਤੀ ਆ ਵੀਰਾਂ ਦੇ ਨਾਲ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਨਾ, ਤੇ ਗੱਲਾਂ ਬਾਤਾਂ ਕਿਵੇਂ ਲੱਗੀਆਂ। ਠੀਕ ਹੈ ਜੀ, ਪੁਰਾਣੇ ਬੰਦੇ ਨੇ, ਇਹੋ ਜਿਹੀ ਗੱਲ ਨਹੀਂ ਹੈਗੀ, ਚੰਗੀਆਂ ਬੱਕਰੀਆਂ ਰੱਖੀਆਂ ਨੇ ਤੇ ਚੰਗੇ ਬੱਚੇ ਆਉਂਦੇ ਨੇ ਬਾਈ ਨਾ। ਜੇ ਕਿਸੇ ਵੀ ਮੇਰੇ ਵੀਰ ਨੇ ਬੱਕਰੀਆਂ ਖਰੀਦਣੀਆਂ ਹੋਣ, ਬੱਚੇ ਖਰੀਦਣੇ ਹੋਣ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਸਕਰੀਨ ਦੇ ਉੱਪਰ ਨੰਬਰ ਦੇਵਾਂਗੇ ਆਪਾਂ। ਧੰਨਵਾਦ ਜੀ।